ਮੈਨੂੰ ਪਤਾ ਲੱਗ ਗਿਆ ਸੀ ਭਾਨੇ ਨੂੰ ਛੱਡਦੇ ਨਹੀਂ। ਜੇ ਉੱਥੇ ਬਹਿ ਜਾਂਦੇ 2 ਦਿਨ, 3 ਦਿਨ, 4 ਦਿਨ, ਫਿਰ ਕੋਈ ਹੱਲ ਹੋ ਸਕਦਾ। ਉਹ ਤਾਂ ਮੈਨੂੰ ਉਦੋਂ ਪਤਾ ਲੱਗ ਗਿਆ ਸੀ ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਮਦਈ ਲਿਆਵਾਂਗੇ। ਮੈਂ ਮਦਈ ਕਿਵੇਂ ਲਿਆਉਣਗੇ? ਮਦਈ ਤਾਂ ਲਿਆ ਨਹੀਂ ਸਕਦੇ, ਚਾਰੇ ਹਰਜ ਯਾਰ, ਮਦਈ ਦੋ ਉਹ ਭਾਨੇ ਦੇ ਦੁਸ਼ਮਣੀ ਹੋ।
ਭਾਨੇ ਦੀਆਂ ਭੈਣਾਂ ਉੱਪਰ ਜਿਹੜਾ ਪਰਚਾ ਦਰਜ ਹੋਇਆ, ਇਹਦੇ ਨਾਲ ਤੁਹਾਨੂੰ ਕਿੰਨੀ ਕੁ ਠੇਸ?
ਯਾਰ ਮੈਂ ਕੰਬ ਗਿਆ, ਮੇਰਾ ਦਿਲ ਐ ਜੀ ਕਰਦਾ ਮੇਰਾ, ਤੈਨੂੰ ਸ਼ੋਅ ਨਹੀਂ ਕਰ ਸਕਦਾ ਵੀ ਮੈਂ ਬਸ ਇੱਕ ਕੀ ਕਰਾਂ ਯਾਰ, ਕੀ ਮੈਂ ਕਹਾਂ ਉਹ ਬੰਦੇ ਨੂੰ। ਇੱਕ ਪਾਸੇ ਤਾਂ ਤੁਸੀਂ 7:30 ਵਜੇ ਸਮਝੌਤਾ ਕਰ ਰਹੇ ਹੋ ਲਿਖ ਕੇ, ਇੱਕ ਪਾਸੇ ਤੁਸੀਂ 5:48 ਕੇ 5:40 ਤੇ FIR ਕੱਟ ਰਹੇ ਹੋ, ਸੇਮ ਬੰਦਿਆਂ ਤੇ, ਸੇਮ ਬੰਦਿਆਂ ਨਾਲ ਸਮਝੌਤਾ ਕਰ ਰਹੇ ਹੋ। ਯਾਰ ਇਹ ਫਿਰ ਮੂਰਖ ਬਣਾਉਣ ਵਾਲੀ ਗੱਲ ਹੀ ਹੋ ਗਈ ਨਾ।
ਝੋਟਾ ਨਾਲ ਖੜਾ ਹੁਣ ਭਾਨੇ ਦੇ ਪਰਿਵਾਰ।
ਮੈਂ ਤਾਂ ਪਹਿਲੇ ਦਿਨ ਤੋਂ ਹੀ ਖੜਾ ਹਾਂ, ਜਮਾਂ ਖੜਾ ਹਾਂ, ਇਸ ਜ਼ੁਲਮ ਵਿਰੁੱਧ ਖੜਾ ਹੈਗਾ, ਊਂ ਵੀ ਮੈਂ ਭਾਨੇ ਖਾਤਰ ਖੜਾ ਹੈਗਾ। ਹੁਣ ਜਿਹੜਾ ਇਹ ਪਰਚਾ ਪਾਇਆ, ਇਹ ਡਰਾਉਣ ਵਾਸਤੇ ਪਾਇਆ ਵੀ ਕੰਪਰੈਸ ਕਰਦਾ ਇਹਨਾਂ ਨੂੰ ਵੀ ਲੋਕ ਡਰ ਜਾਣ, ਵੀ ਕਸੂਤਰ ਬੰਦਾ, ਲੋਕ ਡਰਦੇ ਨਹੀਂ। ਹੁਣ ਜਾਂ ਤਾਂ ਇਹਨਾਂ ਦੀ ਚਾਲ ਹੈ ਵੀ ਲੋਕ ਫੇਰ ਨਾ ਆਉਣ, ਇਹ ਇਕੱਠੇ ਨਾ ਹੋਣ। ਇੱਕ ਵਾਰ ਤਾਂ ਦਿੱਲੀ ਪਹਿਲਾਂ ਜਾਏ, ਹੁਣ ਉਹ ਦਿੱਲੀ ਵਾਲਿਆਂ ਨੂੰ ਡਰ ਆ ਵੀ ਇਹਨਾਂ ਦਾ ਕੀ ਪਤਾ ਇਕੱਠੇ ਹੋ ਕੇ ਰੋਏ ਕਾਂਵਲੇ ਬੂਟਾ ਇੱਧਰ ਨੂੰ ਆ ਜਾਣ। ਜਿਹੜੇ ਮੇਰੇ ਵੇਲੇ ਲੀਡਰ ਸੀ ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਸਿਆਣੇ ਹੋ ਗਏ ਸੀਗੇ। ਹੁਣ ਉਹਨਾਂ ਨੇ ਉੱਥੇ ਮੀਟਿੰਗ 'ਚ ਬਰਨਾਲੇ ਕਹਿੰਦੇ ਉੱਥੇ ਕਿਹਾ ਸੀ ਵੀ ਝੋਟੇ ਵੇਲੇ ਤੁਸੀਂ ਐਂ ਕਰਿਆ, ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ ਗਿਆ ਉੱਥੇ। ਹੁਣ ਬਾਹਲੇ ਮੈਨੂੰ ਕਹਿੰਦੇ ਤੇਰੇ ਨਾਲ ਤਾਂ ਸ਼ਸਤਰਧਾਰੀ ਸਿੰਘ ਸੀ, ਤੂੰ ਬਾਹਰ ਵਗ ਜਾਂਦਾ। ਯਾਰ 200 ਬੰਦਾ ਮੇਰੇ ਬਾਹਰ ਖੜਾ ਹੈ, ਹੁਣ ਮੇਰੇ ਨਾਲ ਸ਼ਸਤਰਧਾਰੀ ਨੇ, ਉਹਨਾਂ ਕੋਲੇ ਗੰਨਾਂ ਨੇ, ਟਕਰਾਅ ਹੋਣਾ ਲਾਜ਼ਮੀ ਆ। ਕਿਸੇ ਨੇ ਕੋਈ ਬੰਦਾ ਵਿੱਚ ਹੋਵੇ ਇੱਕ ਅੱਧਾ, ਉਹ ਮਾਰੇ ਉਹਨਾਂ ਦਾ ਗੁੱਟ ਵੱਢਦੇ ਜਾਂ ਉਹ ਮਾਰਨ ਗੋਲੀ, ਕਿਸੇ ਦਾ ਪੁੱਤ ਤਾਂ ਮਰ ਗਿਆ।
ਲੋਕ ਆਵਾਜ਼ ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਮਨਿੰਦਰਜੀਤ ਸਿੱਧੂ। ਇਸ ਵਕਤ ਭਾਨਾ ਸਿੱਧੂ ਤੇ ਉਹਨਾਂ ਦੀਆਂ ਭੈਣਾਂ ਤੇ ਪਰਚਾ ਦਰਜ ਹੋਇਆ ਤਾਂ ਪੂਰੇ ਪੰਜਾਬ ਦੇ ਵਿੱਚ ਇੱਕ ਲਹਿਰ ਦੁਬਾਰਾ ਛਿੜੀ ਹੈ ਕਿ ਇਹ ਗਲਤ ਹੋ ਰਿਹਾ ਹੈ, ਇਹ ਕਿਸ ਤਰੀਕੇ ਨਾਲ ਵਾਪਰ ਰਿਹਾ, ਸਰਕਾਰ ਕੀ ਕਰ ਰਹੀ ਹੈ। ਇੱਕ ਪਾਸੇ ਵਾਅਦਾ ਕਰਦੀ ਹੈ, ਇੱਕ ਲਿਖਤੀ ਭਰੋਸਾ ਦਿੰਦੀ ਹੈ ਕਿ ਭਾਨੇ ਸਿੱਧੂ ਦੇ ਪਰਚੇ ਰੱਦ ਕਰਕੇ 10 ਤਰੀਕ ਨੂੰ ਉਹਨੂੰ ਬਹਾਲ ਕਰ ਦਿਆਂਗੇ। ਦੂਜੇ ਪਾਸੇ ਉਸੇ ਹੀ ਦਿਨ ਉਸੇ ਹੀ ਸਮੇਂ ਅਫਸਰ ਇੱਕ ਪਾਸੇ ਉੱਥੇ ਮੌਜੂਦਗੀ 'ਚ ਰਾਜੀਨਾਮੇ ਕਰ ਰਹੇ ਆ, ਦੂਜੇ ਪਾਸੇ ਪਰਚੇ ਕੱਟੇ ਜਾ ਰਹੇ ਆ। ਇਹਨਾਂ ਸਾਰੀਆਂ ਗੱਲਾਂ ਨੂੰ ਪਰਵਿੰਦਰ ਝੋਟਾ ਕਿਵੇਂ ਦੇਖਦੇ ਆ, ਗੱਲਬਾਤ ਕਰਾਂਗੇ ਸਾਡੇ ਨਾਲ। ਪਰਵਿੰਦਰ, ਕਿਵੇਂ ਦੇਖਦੇ ਹੋ ਜਿਹੜਾ ਪਹਿਲਾਂ ਪਰਚੇ ਦਰਜ ਕਰਨੇ, ਉੱਥੇ ਸਹਿਮਤੀ ਬਣਾਉਣੀ ਕਿ ਜੀ ਅਸੀਂ ਰੱਦ ਕਰ ਦਿਆਂਗੇ, 10 ਤਰੀਕ ਨੂੰ ਖਤਮ ਕਰ ਦਿਆਂਗੇ, ਹੁਣ ਫਿਰ ਇੱਕ ਉਸ ਸਮੇਂ ਹੀ ਉਧਰੋਂ ਗੱਲਬਾਤ ਰੱਦ ਹੋਣ ਦੀ ਹੋ ਰਹੀ ਹੈ ਤੇ ਦੂਜੇ ਪਾਸੇ ਪਰਚਾ ਦਰਜ ਹੋ ਰਿਹਾ, ਇਹ ਕੀ ਵਾਪਰ ਰਿਹਾ ਸੀ?
ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਸਾਰੇ ਲੋਕ ਆਵਾਜ਼ ਚੈਨਲ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਫਤਿਹ ਪ੍ਰਵਾਨ ਕਰਨਾ ਜੀ। ਹੁਣ ਮਨਿੰਦਰ ਜੋ ਤਾਂ ਆਪਾਂ ਕੀ ਕਹੀਏ ਯਾਰ, ਮੈਂ ਨਾ ਤੈਨੂੰ ਇੱਕ ਗੱਲ ਦੱਸਦਾ, ਪਰਸੋਂ ਜਿੱਦੇ ਮੇਰੀ ਉਹ ਰਾਤ ਨੂੰ ਇੰਟਰਵਿਊ ਕਰਕੇ ਗਿਆ, ਉਹ ਤਾਂ ਆਪਾਂ ਆਪਦਾ ਤਜਰਬਾ ਦੱਸਿਆ ਸੀ ਵੀ ਮੇਰੇ ਨਾਲ ਆਹ ਕੁਛ ਹੋਇਆ ਤੇ ਰਾਤ ਨੇ ਕਰੀ ਸੀ ਉਸੇ ਦਿਨ ਹੀ ਸੇਮ, ਤੇ ਉਹ ਵਿੱਚੋਂ ਕਿਸੇ ਨਾਲ ਕੱਟ ਕੱਟ ਕੇ ਚਲਾਤੀਆਂ, ਜਿਵੇਂ ਕੱਟ ਕੇ ਹੁਣ 100 ਗੱਲਾਂ ਹੁੰਦੀਆਂ ਨੇ, ਪੂਰੀ ਵੀਡੀਓ ਨਹੀਂ ਚਲਾਈਆਂ ਵੀ ਗਲਤ ਮੈਸੇਜ ਦੇਣ ਦੇ ਮਾਰੇ ਹਨਾ। ਚਲੋ ਉਹ ਵੀ ਕੋਈ ਗੱਲ ਨਹੀਂ, ਦੇਈ ਗਏ ਜਿਵੇਂ ਪੱਟਣ ਦੀਆਂ ਚਾਲਾਂ, ਕੁਛ ਵੀ ਕਰਨ ਨਾ ਕਰਨ, ਪਰ ਯਾਰ ਹੁਣ ਇਹ ਤਾਂ ਇੰਤਹਾ ਹੀ ਹੋ ਗਈ ਜ਼ੁਲਮ ਦੀ ਯਾਰ।
ਤੁਗਲਕੀਆ ਫਰਮਾਨ, ਤੂੰ ਪੜ੍ਹਿਆ ਲਿਖਿਆ ਹੈਗਾ, ਮੈਨੂੰ ਪਤਾ, ਮੈਂ ਤੇਰੇ ਉੱਤੇ ਬੁੱਕਸ ਦੇਖ ਕੇ ਆਇਆ ਸਾਰੀਆਂ। ਤੁਗਲਕੀਆ ਫਰਮਾਨ ਪਤਾ ਨਾ ਤੈਨੂੰ ਕੀ ਹੁੰਦਾ? ਤੁਗਲਕੀਆ ਫਰਮਾਨ। ਯਾਰ ਇਹ ਤੁਗਲਕੀਆ ਫਰਮਾਨ ਹੈ ਕਿਹਦਾ ਹੈ? ਇਹ ਫਰਮਾਨ ਜਾਰੀ ਕਰਨ ਵਾਲਾ ਬੰਦਾ ਕੌਣ ਹੈ ਜੋ ਇੰਨਾ ਜ਼ੁਲਮ? ਯਾਰ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ। ਪੁਰਾਣੇ ਜ਼ਮਾਨੇ 'ਚ ਲਾ ਲੈ, ਚਲੋ ਜੋ ਇੱਕ ਦੌਰ ਆਇਆ ਕਾਲਾ, ਉਹ ਤਾਂ ਤੂੰ ਭੁੱਲੀ ਆ। ਉਸ ਤੋਂ ਪਹਿਲਾਂ ਵੀ ਪੁਰਾਣੇ ਜ਼ਮਾਨਿਆਂ 'ਚ ਵੀ ਧੀਆਂ ਭੈਣਾਂ 'ਚ ਕੋਈ ਬੈਲੀ, ਬਦਮਾਸ਼, ਗੁੰਡਾ ਜਾਂ ਕੋਈ ਵੀ ਜੇ ਕਿਸੇ ਦੇ ਕਤਲ ਵੀ ਹੋਏ ਹੁੰਦੇ ਚਾਰ ਚਾਰ ਆਹਮਣੇ ਸਾਹਮਣੇ ਪਰਿਵਾਰਾਂ 'ਚ, ਉਹ ਵੀ ਦੁਸ਼ਮਣ ਦੀ ਧੀ ਭੈਣ ਦਾ ਸਿਰ ਪਲੋਸ ਕੇ ਸ਼ਗਨ ਦੇ ਕੇ ਜਾਂਦਾ ਸੀ। ਮੈਂ ਵੀ 18 19 ਪਰਚੇ ਝੱਲੇ ਨੇ ਲੜਾਈਆਂ ਝਗੜਿਆਂ ਦੇ, ਮੇਰੀਆਂ ਵੀ ਦੁਸ਼ਮਣੀਆਂ ਰਹੀਆਂ ਨੇ, ਦੁਸ਼ਮਣੀਆਂ ਵੀ ਪੂਰੇ ਸਿਰੇ ਦੇ ਬੰਦਿਆਂ ਨਾਲ। ਮੇਰੇ ਦੁਸ਼ਮਣ ਵੀ ਦਿਲਦਾਰ ਸੀ, ਹੀਰੇ ਬੰਦੇ ਸੀ ਦੁਸ਼ਮਣ। ਦੁਸ਼ਮਣ ਵੀ ਘੈਂਟ ਹੋਣਾ ਚਾਹੀਦਾ ਮੂਹਰੋਂ, ਫੁੱਦੂ ਨਹੀਂ ਹੋਣਾ। ਨਾ ਤਾਂ ਉਹਨਾਂ ਨੂੰ ਪਿੱਠ ਤੇ ਵਾਰ ਕਰਨ ਵਾਲੀ ਸੀ, ਨਾ ਮੈਂ ਪਿੱਠ ਤੇ ਵਾਰ ਕਰਨ ਵਾਲਾ ਸੀ। ਨਾ ਕਦੇ ਉਹਨਾਂ ਨੇ ਇਹੋ ਜਿਹਾ ਕੰਮ ਕਰਿਆ, ਨਾ ਮੈਂ। ਨਾ ਯਾਰ ਵੀ ਮੇਰੇ ਪੂਰੇ ਜਿਹੜੇ ਪਹਿਲੇ ਪਰਚੇ ਤੱਕ ਨਾਲ ਨੇ। ਪਰ ਯਾਰ ਇਹ ਗੱਲ ਕਿੱਧਰ ਨੂੰ ਜਾਂਦੀ ਹੈ ਯਾਰ? ਇਹ ਧੀਆਂ ਭੈਣਾਂ ਹੁਣ ਭਾਨੇ ਦੀਆਂ ਲਾ ਲੈ ਭੈਣਾਂ ਇੱਕ ਸਕੂਲ 'ਚ ਹਾਜ਼ਰ ਆ, ਮੈਨੂੰ ਇੰਨਾ ਪਤਾ ਨਹੀਂ ਸੀ, ਚਲੋ ਨਾ ਵੀ ਹਾਜ਼ਰ ਹੋਵੇ ਯਾਰ, ਭੈਣਾਂ ਤੇ ਪਰਚਾ ਪਾਉਣਾ। ਇੱਕ ਪਾਸੇ ਤਾਂ ਤੁਸੀਂ 7:30 ਵਜੇ ਸਮਝੌਤਾ ਕਰ ਰਹੇ ਹੋ ਲਿਖ ਕੇ, ਇੱਕ ਪਾਸੇ ਤੁਸੀਂ 5:39 ਕੇ 5:40 ਤੇ FIR ਕੱਟ ਰਹੇ ਹੋ, ਸੇਮ ਬੰਦਿਆਂ ਤੇ, ਸੇਮ ਬੰਦਿਆਂ ਨਾਲ ਸਮਝੌਤਾ ਕਰ ਰਹੇ ਹੋ। ਯਾਰ ਇਹ ਫਿਰ ਮੂਰਖ ਬਣਾਉਣ ਵਾਲੀ ਗੱਲ ਹੀ ਹੋ ਗਈ ਨਾ। ਹੋਰ ਇਹਦੇ ਉੱਤੇ ਕੀ ਫਿਰ ਮੈਂ ਹੋਰ ਕਿਹਨੂੰ ਕਹਿਣਾ ਹੁੰਦਾ ਕਿ ਇਹ ਜੋ ਰਾਜਕਰਤਾ ਹੁੰਦਾ, ਕੋਈ ਵੀ ਰਾਜਕਰਤਾ, 1666 ਈਸਵੀ ਚ ਗੁਰੂ ਗੋਬਿੰਦ ਸਿੰਘ ਤੋਂ ਲਾ ਕੇ ਜਦੋਂ ਉੱਥੇ ਜੰਗਾਂ ਹੋਈਆਂ ਨੇ, ਇਹਨਾਂ ਨੇ ਆਟੇ ਦੀਆਂ ਗਾਵਾਂ ਬਣਾ ਕੇ ਭੇਜੀਆਂ ਸੀ। ਆਟੇ ਦੀਆਂ ਗਾਵਾਂ, ਉਹ ਵੀ ਤਾਂ ਪੁਲਿਸ ਹੀ ਸੀ ਮੌਕੇ ਦੀ, ਮੁਗਲ ਸਲਤਨਤ ਦੀ, ਹਿੰਦੁਸਤਾਨ 'ਚ ਰਾਜ ਕਰਦੀ ਸੀ ਮੁਗਲ ਸਲਤਨਤ, ਉਹਦੀ ਪੁਲਿਸ ਹੋ ਗਈ। ਉਹਨਾਂ ਨੇ ਆਟੇ ਦੀਆਂ ਗਾਵਾਂ ਬਣਾ ਕੇ ਭੇਜੀਆਂ ਅਨੰਦਪੁਰ ਕਿਲ੍ਹੇ 'ਚ। ਗੁਰੂ ਗੋਬਿੰਦ ਸਿੰਘ ਨੇ ਸਿੰਘਾਂ ਨੂੰ ਕਿਹਾ ਵੀ ਯਕੀਨ ਨਾ ਕਰੋ, ਪਰ ਸਿੰਘਾਂ ਨੇ ਕਹਿੰਦੇ ਚਲੋ ਕੋਈ ਗੱਲ ਨਹੀਂ, ਚਲੋ ਗੁਰੂ ਗੋਬਿੰਦ ਸਿੰਘ ਦੇਖ ਲਓ ਜੁਲਕਾ, ਹਨਾ। ਉਸ ਤੋਂ ਬਾਅਦ ਕਿੰਨੇ ਵਾਰ ਬੰਦਾ ਸਿੰਘ ਬਹਾਦਰ ਨਾਲ ਵਾਅਦੇ ਕਰੇ ਉਹ ਮੌਕੇ ਦੀਆਂ ਸਰਕਾਰਾਂ ਨੇ, ਜ਼ਕਰੀਆ ਖਾਨ ਨੇ ਕੀ ਕੁਛ ਵਾਅਦੇ ਕਰੇ ਸਿੰਘਾਂ ਨਾਲ, ਹਨਾ, ਗੱਲਾਂ ਬਾਤਾਂ ਚ ਲੈ ਕੇ ਆ। ਕੱਲ੍ਹ ਪਰਸੋਂ ਘੱਲੂਘਾਰਾ ਹੋ ਕੇ ਹਟਿਆ, ਉਹ ਚ ਕੀ ਕੁਛ ਵਾਅਦੇ ਹੋਏ ਸੀ। ਪਹਿਲਾਂ ਘੱਲੂਘਾਰਾ ਹੋਣ ਦਾ ਕਾਰਨ ਮੇਨ ਪਤਾ ਕੀ ਹੈ? ਊਂ ਤਾਂ ਇਤਿਹਾਸ ਸਭ ਨੂੰ ਪਤਾ, ਪਰ ਮੇਰੇ ਵੀਰ ਜੋ ਫੇਸਬੁੱਕੀ ਨੇ ਗਲਤ ਮਲਤ ਬੋਲਣ ਲੱਗ ਨੇ, ਉਹ ਆਪਦਾ ਇਤਿਹਾਸ ਪੜ੍ਹ ਲਓ, ਪੁਰਾਤਨ ਇਤਿਹਾਸ, ਗਲਤ ਨਾ ਬੋਲਿਆ ਕਰੋ। ਜੋ ਪੰਜਾਬ ਖਾਤਰ ਲੜਦਾ, ਚਾਹੇ ਕਿਸੇ ਮਰਜ਼ੀ ਲੋਟ ਰਹੀ ਲੜਦਾ। ਮੈਂ ਇਹ ਸੱਚੇ ਦਿਲੋਂ ਜਮਾਂ ਦੁਖੀ ਭਰਿਆ ਪਿਆ ਸੀ। ਮੈਂ 2 ਵਜੇ ਦਾ ਤੈਨੂੰ ਉਡੀਕ ਰਿਹਾ ਸੀ ਵੀ ਕਦੋਂ ਆਏਗਾ। ਮੇਰੇ ਭੜਾਸ ਐਂ ਬਣੀ ਜਾਂਦੀ ਸੀ ਗੋਲੇ, ਮੈਂ ਤੁਰ ਤੁਰ ਕੇ ਚੱਕਰ ਲਾਈ ਜਾਂਦਾ ਸੀ ਜਦੋਂ ਦੀ ਮੈਂ ਇਹ ਖਬਰ ਸੁਣੀ ਹੈ। ਉਦੋਂ ਵੀ ਕੋਈ ਗਲਤ ਕਰਮ ਨਹੀਂ ਕਰਦਾ ਸੀ, ਫੇਰ ਵੀ ਧੀਆਂ ਭੈਣਾਂ ਦੀ ਸੁਰੱਖਿਆ ਸੀ। ਇਕੱਲੇ ਆ ਪਿਛਲੇ ਕਾਲੇ ਦੌਰ ਤੋਂ ਆਹ ਯਾਰ ਕਿਸੇ ਦੀਆਂ, ਮੇਰੀ ਮਾਤਾ, ਮੇਰੇ ਤੇ ਇੰਨੇ ਪਰਚੇ ਹੋਏ ਸੀ, ਕਦੇ ਅਜੇ ਤੱਕ ਹਵਾਲਾਤ 'ਚ ਨਹੀਂ ਗਈ ਸੀ, ਮੈਨੂੰ ਮਿਲਣ ਬਖਸ਼ੀਖਾਨੇ 'ਚ ਨਹੀਂ ਗਈ ਸੀ। ਪਹਿਲੀ ਵਾਰ ਭਾਨੇ ਖਾਤਰ ਇਸ ਬੰਦੇ ਦੇ ਰਾਜ 'ਚ ਗ੍ਰਿਫਤਾਰ 8 ਘੰਟੇ 7 ਘੰਟੇ ਲੱਗ ਗਈ ਹੈ। ਮੇਰਾ ਮਨ ਪਿਘਲਿਆ ਵੀ ਮੇਰੇ ਕਰਕੇ ਮੇਰੀ ਮਾਤਾ ਜੋ ਸਾਰਾ ਦਿਨ ਗ੍ਰੰਥ ਸਾਹਿਬ ਉੱਤੇ ਪ੍ਰਕਾਸ਼ ਹੈ, ਅਨਪੜ੍ਹ ਹੈ, ਸੁਖਮਨੀ ਸਾਹਿਬ ਦੇ ਦੋ ਪਾਠ ਕਰਦੀ ਹੈ, ਦਿਨ ਰਾਤ ਭਜਨ ਬੰਦਗੀ ਵਾਲੀ ਸ਼ੈ ਹੈ, ਵੀ ਯਾਰ ਉਹ ਜੇਲ੍ਹ 'ਚ ਵਗ ਗਈ ਯਾਰ ਮੇਰੇ ਕਰਕੇ ਜਾਂ ਭਾਨੇ ਕਰਕੇ ਲਾ ਲਾ, ਉਹ ਵੀ Bhanna ਵੀ ਇਹਦਾ ਪੁੱਤ ਹੀ ਹੋ ਗਿਆ। ਗਈ ਤਾਂ ਇਹ ਦਰਦ 'ਚ ਹੀ ਸੀ, ਇਹ ਮੈਨੂੰ ਕਹਿੰਦੀ Bhanna ਮੇਰੇ ਨਾਲ ਬੋਲਦਾ ਫਿਰਦਾ ਦਿਨ ਰਾਤ, ਬੋਲਿਆ ਉਹ ਵਿਚਾਰਾ ਆਪਦੇ ਖਰਚੇ ਤੇ। ਫਿਰ ਜ਼ੁਲਮ ਹੋਣਾ, ਕੀ ਹਰੇਕ ਪੰਜਾਬੀ ਦਾ ਫਰਜ਼ ਨਹੀਂ ਯਾਰ, ਜਿਹੜਾ ਨਾਂ ਪਿੱਛੇ ਸਿੰਘ ਲਾਉਂਦਾ, ਮੋਨਾ ਹੈ, ਕੁਮਾਰ ਲਾਉਂਦਾ, ਪੰਜਾਬੀ ਹੈ। ਅਸੀਂ ਪੰਜਾਬੀ ਜਾਣੇ ਕਿਹਦੇ ਲਈ ਜਾਂਦੇ ਆ? ਜਜ਼ਬਾਤ। ਫਿਰ ਜਜ਼ਬਾਤ ਹੁਣ ਪੰਜਾਬੀਆਂ ਦੇ ਕਿੱਥੇ ਨੇ ਯਾਰ, ਜੇ ਉਹ ਉਸ ਦਿਨ ਦੀਆਂ ਚਲਾਈ ਜਾਂਦੇ ਨੇ ਭਾਨੇ ਦੀਆਂ ਮਾੜੀਆਂ ਵੀਡੀਓਆਂ, ਲੱਖੇ ਨੂੰ ਮਾੜਾ ਬੋਲੀ ਜਾਂਦੇ ਨੇ, ਕੁਛ ਮੈਨੂੰ ਵੀ ਮਾੜਾ ਕਹੀ ਜਾਂਦੇ ਨੇ ਹਰੇਕ ਬੰਦੇ। ਇਹ ਯਾਰ ਸਮਝਦੇ ਕਾਹਤੋਂ ਨਹੀਂ? ਇਹ ਬਸ ਇੱਕ ਤਰ੍ਹਾਂ ਦਾ ਤੁਗਲਕੀਆ ਫਰਮਾਨ ਹੀ ਜਾਰੀ ਕਰਿਆ। ਇਹ ਹੁਣ ਸਮਝ ਨਹੀਂ ਆ ਰਹੀ ਕਰਿਆ ਕਿਸ ਬੰਦੇ ਨੇ, ਕਰਿਆ ਕਿਸ ਬੰਦੇ ਨੇ ਹੈ। ਕਿਉਂ ਉੱਪਰੋਂ ਵੀ ਤਾਣੀ ਹੜਕ ਸਕਦੀ ਹੈ ਬਦਨਾਮ ਕਰਨ ਲਈ, ਹਨਾ, ਥੱਲੋਂ ਵੀ ਤਾਣੀ ਹਿੱਲ ਸਕਦੀ ਹੈ। ਇਹ ਹਿਲਾ ਕੌਣ ਰਿਹਾ? ਜਦੋਂ ਹੁਣ ਪਤਾ ਹੈ ਵੀ ਪੰਜਾਬ 'ਚ ਇੰਨੀਆਂ ਵਿਰੋਧਤਾ ਹੋ ਰਹੀਆਂ ਨੇ, ਉਹਦੇ ਆਪਾਂ ਲਾਈਵ ਦੇਖਿਆ ਸੀਐਮ ਦਾ, ਉਹ ਕਹਿ ਰਿਹਾ ਮੈਨੂੰ ਪੰਜਾਬ ਦੇ ਲੋਕ ਗਾਲਾਂ ਕੱਢ ਰਹੇ ਆ, ਆਪਾਂ ਨੂੰ ਲੱਗਿਆ ਵੀ ਖਬਰ ਇਹ ਝੰਜੋੜਿਆ ਗਿਆ ਬੰਦਾ, ਬਟ ਐਟ ਏ ਟਾਈਮ ਆਹ ਕੰਮ ਉਸੇ ਦਿਨ ਹੀ ਮੌਕੇ ਤੇ ਸਮਝੌਤਾ ਹੋ ਗਿਆ। 7:30 ਵਜੇ ਦਾ ਸਮਝੌਤਾ ਹੁੰਦਾ, ਉਸੇ ਦਿਨ 5:39 ਤੇ ਪਰਚਾ ਕੱਟਿਆ ਜਾਂਦਾ, ਪਿੰਡ ਦੀ ਪੰਚਾਇਤ ਤੇ ਪਰਚਾ ਕੱਟਿਆ ਜਾਂਦਾ। ਉਹ ਸਰਪੰਚ ਵਿਚਾਰਾ ਉਹ ਥਾਣੇ ਸੀ ਕਹਿੰਦੇ ਸਰਪੰਚ। ਤੇ ਹੁਣ ਮੇਰੇ ਤੇ ਕੱਲ ਮੈਂ ਭੁਗਤ ਕੇ ਆਇਆ ਪਰਚਾ, ਨਵਾਂ ਪਰਚਾ ਮੈਂ ਤਰੀਕ ਭੁਗਤ ਕੇ ਆਇਆ ਕੱਲ। ਮੈਨੂੰ ਕਹਿੰਦੇ ਸਾਰੇ ਡਿਸਚਾਰਜ ਕਰਤੇ, OSD ਨੇ ਵਾਅਦਾ ਕਰਾਇਆ ਸੀ ਸਰਕਾਰ ਨੇ, ਕੁੱਲ ਅਫਸਰਸ਼ਾਹੀ ਨੇ। ਹੋਰ ਮੈਂ ਕਾਹਤੋਂ ਕਹਿੰਦਾ ਸੀ ਵੀ ਮੈਂ ਖੁਦ ਆਪਦੇ ਤਨ ਤੇ ਹੰਢਾ ਕੇ ਆਇਆ ਨਵਾਂ ਨਵਾਂ, ਮੈਨੂੰ ਪਤਾ ਵੀ ਤੁਸੀਂ ਇਸ ਅਫਸਰਸ਼ਾਹੀ ਦੀ, ਕਿਉਂ ਮੈਂ ਜਦੋਂ ਬੰਦਾ ਅੰਦਰ ਹੁੰਦਾ ਇਕੱਲਾ ਸੀ ਬੰਦ, ਮੈਂ ਇਕੱਲੇ ਬੰਦ ਬੰਦੇ ਨੂੰ ਬਹੁਤ ਗੱਲਾਂ ਔੜਦੀਆਂ ਹੁੰਦੀਆਂ ਨੇ ਅੰਦਰ। ਕੋਈ 24 ਘੰਟੇ ਇਕੱਲਾ ਬੰਦ ਰਹਿ ਕੇ ਦੇਖੇ, ਉਹਨੂੰ ਸਭ ਕੁਝ ਦਰਸ਼ਨ ਹੁੰਦਾ ਜੇ ਬੰਦਾ ਬਾਣੀ ਨਾਲ ਜੁੜੇ ਜਾਂ ਪੜ੍ਹੇ। ਮੈਨੂੰ ਉੱਥੇ ਸਭ ਕੁਝ ਪਤਾ ਲੱਗਦਾ ਸੀ ਵੀ ਫਲਾਨਾ ਬੰਦਾ ਫਲਾਨੀ ਖੇਡ। ਬਾਹਲੇ ਬੰਦੇ ਤਾਂ ਕਬਜ਼ੇ, ਪਲਾਟਾਂ ਦੇ ਕਬਜ਼ੇ ਕਰਨ ਦੇ ਮਾਰੇ ਨਾਲੇ ਤਾਂ ਆਪਣੇ ਧਰਨੇ 'ਚ ਬੈਠੇ ਰਹਿੰਦੇ ਸੀ, ਤੇ ਉਹ ਬਾਅਦ 'ਚ ਸ਼ਾਮ ਨੂੰ ਜਾ ਕੇ ਸਾਰੀ SSP ਨੂੰ ਮਿਲਦੇ ਸੀ ਜਿਨ੍ਹਾਂ ਨੇ ਸ਼ਹਿਰ 'ਚ ਕਬਜ਼ੇ ਕਰੇ ਹੋਏ ਨੇ। ਇਹੋ ਜਿਹੇ ਲੋਕ ਵੀ ਹੁਣ ਕਿਹਦਾ ਕਿਹਦਾ ਨਾਂ ਲੈ ਦਈਏ, ਢਿੱਡ ਚੱਕਾਂਗੇ ਤਾਂ ਨੰਗੇ ਹੋਵਾਂਗੇ।
ਜਿਵੇਂ ਉਸ ਦਿਨ ਸਮਝੌਤਾ ਹੋਇਆ ਵੀ ਉਸ ਦਿਨ ਸਾਰਾ ਲਿਖਤੀ ਮਤਲਬ ਗੱਲ ਕਰਕੇ ਗਏ, ਕੀ ਲੱਗਦਾ ਵੀ ਜਿਹੜਾ ਪ੍ਰਸ਼ਾਸਨ ਲਿਖਤੀ ਗੱਲ ਕਰਕੇ ਮੁੱਕਰੇ, ਉਹ ਪ੍ਰਸ਼ਾਸਨ ਤੇ ਭਰੋਸਾ ਕਰਨਾ ਕਦੇ ਅੱਗੇ ਤੋਂ ਬਣਦਾ?
ਯਾਰ ਅਕੇ ਤੂੰ ਮੇਰੇ ਧਰਨੇ 'ਚ ਕਿੱਥੇ ਸੀ? ਤੂੰ ਆ ਮੇਰਾ ਭਰਾ ਹੈ ਮੇਰਾ, ਮੈਂ ਤੈਨੂੰ ਭਰਾ ਬ੍ਰਦਰ ਫਰੋਮ ਅਨਦਰ ਮਦਰ ਮੰਨਦਾ, ਜਿਹਨੇ ਮੇਰੇ ਪਹਿਲੇ ਦਿਨ ਤੋਂ ਨਾਲ ਖੜ ਕੇ ਜਦੋਂ ਮੈਨੂੰ ਚੱਕਿਆ ਸਵੇਰ ਤੇ ਪਹੁੰਚ ਗਿਆ ਤੂੰ। ਇਸੇ ਕਰਕੇ ਮੈਂ ਤੈਨੂੰ ਗੱਲ ਦੱਸਾਂ, ਮੈਨੂੰ 100 ਪੱਤਰਕਾਰਾਂ ਦੇ ਫੋਨ ਆ ਗਏ ਤੇਥੋਂ ਪਹਿਲਾਂ ਕੱਲ੍ਹ ਦੇ। ਤੂੰ ਜਦੋਂ ਉਹ, ਮੈਂ ਕਿਹਾ ਯਾਰ ਮੈਂ ਨਹੀਂ ਇੰਟਰਵਿਊ ਦਿੰਦਾ। ਕਈਆਂ ਨੇ ਮੈਨੂੰ ਲਾਲਚ ਵੀ ਦਿੱਤੇ, ਖਰੀਦਣ ਦੀਆਂ ਕੋਸ਼ਿਸ਼ਾਂ ਵੀ ਕਰੀਆਂ ਹਨਾ, ਬਟ ਮੈਂ ਮਨਾ ਕਰਤਾ। ਤੇਰੇ ਹੁਣ ਜਦੋਂ ਮੈਂ ਪਰਚੇ ਲਈ ਬੋਲਣਾ ਸੀ, ਇਹ ਤਾਂ ਮੇਰਾ ਹੱਕ ਹੈ ਭਾਨੇ ਲਈ ਬੋਲਣਾ, ਭਾਨੇ ਦੇ ਪਰਿਵਾਰ ਲਈ ਬੋਲਣ ਦਾ ਹਨਾ, ਤਾਂ ਮੈਂ ਭਰਿਆ ਬੈਠਾ ਸੀ। ਫਿਰ ਮੈਂ ਤੂੰ ਰੁਕ ਗਿਆ ਵੀ ਯਾਰ ਚੱਲ ਤੇਰੀ ਰੋਕ ਵੱਧ ਦੇਖਾਂਗੇ, ਕਿਉਂ ਮੇਰਾ ਪੇਜ ਖਤਮ ਹੀ ਕਰਿਆ ਹੋਇਆ, ਇਹਨਾਂ ਦੀ ਆਵਾਜ਼ ਨਾ ਜਾਵੇ। ਮੈਂ ਕਿਹਾ ਚੱਲ ਜਜ਼ਬਾਤ ਨਾ ਇਹ ਨਾ ਜਾਣ ਯਾਰ, ਤੇਰੇ ਤੇ ਭੜਾਸ ਕੱਢਾਂਗੇ ਸਾਰੀ ਹਨਾ। ਹੁਣ ਤੂੰ ਫਿਰ ਉਹੀ ਤਾਂ ਗੱਲ ਮੈਂ ਉੱਤੇ ਕਹਿ ਰਿਹਾ ਸੀ ਵੀ ਮੇਰੇ ਤਾਂ ਇਹ ਬੀਤੀ ਹੈ, ਮੇਰੇ ਤੇ ਬੀਤੀ, ਮੇਰੇ ਪਰਿਵਾਰ ਤੇ ਬੀਤੀ, ਮੇਰੇ ਲਈ ਲੜਨ ਵਾਲਿਆਂ ਨੇ ਬੀਤੀ, ਤੁਹਾਡੇ ਤੇ ਬੀਤੀ ਹੈ। ਤੂੰ ਉਹ ਐਸਡੀ ਵਾਲੀਆਂ ਇੰਟਰਵਿਊਆਂ ਚਲਾ ਦੇ ਹਾਂ ਮੇਰੇ ਵਾਲੀਆਂ, ਉੱਦੀ ਚਲਾਉਣੀਆਂ ਚਾਹੀਦੀਆਂ ਸੀ ਤੈਨੂੰ ਵੀ ਇਹਨਾਂ ਨੂੰ ਤਾਂ ਝੋਟੇ ਵਾਸਤੇ ਵੀ ਕਿਹਾ ਸੀਗਾ ਵੀ ਅਸੀਂ ਡਿਸਚਾਰਜ ਕਰਕੇ ਲੈਵਾਂਗੇ। ਕੀ ਮੈਂ ਡਿਸਚਾਰਜ ਹੋ ਕੇ ਆਏਗਾ?
ਮੈਂ ਡਿਸਚਾਰਜ ਹੋ ਕੇ ਆਇਆਗਾ। ਮੈਂ ਹਾਂ ਆ, ਬਟ ਆਪਾਂ ਨੂੰ ਭਰੋਸਾ ਕਿਸ ਤੇ ਕਰਨਾ ਪੈਣਾ, ਕਿਹਤੇ ਕਰੀਏ?
ਤਾਂ ਇਹੀ ਦਿੱਤਾ ਸੀ ਵੀ ਰੱਦ ਕਰ ਦਿਓ।
ਸਰਕਾਰ ਦੇ ਬੰਦੇ ਹੋ ਗਏ, ਪੁਲਿਸ ਦੇ ਵੱਡੇ ਅਫਸਰ ਹੋ ਗਏ। ਜਦੋਂ ਉੱਥੇ ਇਹਨਾਂ ਨੇ ਭਰੋਸਾ ਕਰ ਰਹੇ ਸੀ ਇਹਨਾਂ ਨਾਲ, ਇਹਨਾਂ ਨੇ ਇਹ ਜਵਾਬ ਦੇਣਾ ਸੀ ਵੀ ਆਹ 2 ਮਹੀਨੇ ਪਹਿਲਾਂ ਤਾਂ ਤੁਸੀਂ ਝੋਟੇ ਨਾਲ ਆਹ ਕੁਛ ਕਰਕੇ ਹਟੇ ਹੋਗੇ। ਪਰ ਯਾਰ ਹੁਣ ਕੀ ਪਤਾ ਉੱਥੇ ਮੌਕੇ ਦੀ ਕੀ ਕੰਡੀਸ਼ਨ ਬਣੀ ਸੀ। ਉਹੀ ਗੱਲ ਜਿਵੇਂ ਹੁਣ ਲੱਖਾ ਕਹਿ ਰਿਹਾ, ਪਰ ਆਪਾਂ ਵੀ ਸੋਚਦੇ ਹਾਂ ਇਹ ਗੱਲ, ਜੇ ਉੱਥੇ ਮੈਂ ਇਕੱਲਾ ਹੁੰਦਾ ਮੈਂ ਕੀ ਸੋਚਦਾ? ਕੋਈ ਵਿੱਚ ਹੜਦੋਂਗ ਬਾੜ ਦਿੰਦੇ ਵਿੱਚ, ਉਹ ਕੁਛ ਦਾ ਕੰਮ ਨੁਕਸਾਨ ਕਰ ਦਿੰਦਾ, ਤਾਂ ਅੱਜ ਇਹਨਾਂ ਨੇ 307 ਲਈ 302 ਵੀ ਲਾ ਸਕਦੇ ਸੀ। ਕੋਈ ਕਿਸੇ ਚੀਜ਼ ਨੂੰ ਅੱਗ ਲਾ ਦਿੰਦਾ, ਅੱਗਜਨੀ ਕਰ ਦਿੰਦਾ, ਹਨਾ? ਕਿਉਂ ਹੋਰ ਕੋਈ ਲੀਡਰ ਪਹੁੰਚਿਆ ਨਹੀਂ ਸੀ। ਹੁਣ ਕੀ ਯਾਰ ਕੀ ਕਰੀਏ ਇਹਨਾਂ ਦਾ ਕੋਈ? ਫਿਰ ਉਹੀ ਗੱਲ ਆ ਗਈ ਨਾ, ਤੁਗਲਕੀਆ ਫਰਮਾਨ ਜਾਂ ਔਰੰਗਜ਼ੇਬੀ ਫਰਮਾਨ, ਆਟੇ ਦੀਆਂ ਗਾਵਾਂ ਵਾਲੀਆਂ। ਆਪਾਂ ਸਿੱਖਿਆ ਨਹੀਂ ਲੈਂਦੇ ਪੁਰਾਣੀਆਂ ਗੱਲਾਂ ਤੋਂ, ਆਪਣੇ ਹੋਏ ਪਿਛੋਕੜ 'ਚ ਜ਼ੁਲਮਾਂ ਤੋਂ ਆਪਾਂ ਸਿੱਖਿਆ ਨਹੀਂ ਲੈਂਦੇ। ਭੁਲੋ ਕੇ ਮੈਨੂੰ ਮੈਂ ਸਾਰਾ ਕੁਝ ਦੱਸਿਆ, ਸਾਰਾ ਕੁਝ ਮੇਰਾ ਆਨਲਾਈਨ ਪਿਆ। 3 ਮਹੀਨੇ ਪੁਰਾਣਾ, ਹਜੇ ਕੋਈ ਜ਼ਿਆਦਾ ਪੁਰਾਣਾ ਤਾਂ ਹੈ ਨਹੀਂ। 3 ਮਹੀਨੇ ਪੁਰਾਣਾ, ਕੋਈ ਜ਼ਿਆਦਾ ਪੁਰਾਣਾ ਤਾਂ ਹੈ ਨਹੀਂ। ਇਹੀ ਕਾਰਨ ਸੀ, ਮੈਂ ਇਹੀ ਕਹਿਣਾ ਚਾਹੁੰਦਾ ਸੀ, ਚੈਨਲਾਂ ਤੇ ਉਹ ਕੱਟ ਕੱਟ ਕੇ ਚਲਾਤੀਆਂ ਬਾਹਲੇ ਬੰਦਿਆਂ ਨੇ। ਦੇਖੋ, ਕੋਈ ਵੀ ਬੰਦਾ ਜੋ ਸੜਕ ਤੇ ਆ ਗਿਆ, ਪੰਜਾਬ ਲਈ ਲੜ ਰਿਹਾ, ਉਹ ਕਿਵੇਂ ਮਾੜਾ ਕਰ ਸਕਦਾ ਕਿਸੇ ਨਾਲ? ਕੋਈ ਵੀ ਹੈ, ਚਾਹੇ ਯਾਰ ਉਹਨੇ ਸਮਝੌਤਾ ਕਰ ਲਿਆ। ਹੁਣ ਮੈਂ ਕੱਲ੍ਹ ਨੂੰ ਕਿਤੇ ਵਗ ਜਾ, ਮੈਂ ਸਮਝੌਤਾ ਕਰਨਾ ਤਾਂ ਮੈਂ ਮਾੜਾ ਹੋ ਜੂ? ਮਿੰਟ 'ਚ ਆਪਾਂ ਮਾੜਾ ਸਾਬਤ ਕਰ ਦਿੰਦੇ ਹਾਂ ਕਿਸੇ ਨੂੰ, ਮਿੰਟ 'ਚ ਚੰਗਾ ਸਾਬਤ ਕਰ ਦਿੰਦੇ ਹਾਂ। ਚਲੋ ਅਗਲੇ ਦੀ ਮਰਜ਼ੀ, ਬਟ ਯਾਰ ਤੋਂ ਗਦਾਰ ਤਾਂ ਉੱਥੇ ਕੌਣ ਹੋਇਆ ਹੈ, ਬਚਨਾਂ ਤੋਂ ਕੌਣ ਹਰਿਆ ਹੈ? ਇਹਨਾਂ ਦਾ ਕੋਈ ਉਹ ਆ, ਇਹ ਤਾਂ 18 19 ਥਾਂ ਲਿਖਦੇ ਨੇ। ਕਦੇ ਕਦੇ ਇਹਨਾਂ ਨੇ ਕੀ ਪ੍ਰਨੋਟ ਤੇ ਲਿਖ ਕੇ ਦਿੱਤਾ ਸੀ ਜਾਂ ਐਫੀਡੇਵਿਟ ਤੇ ਲਿਖ ਕੇ ਦਿੱਤਾ ਸੀ, ਹਨਾ? ਮੇਰੇ ਵੇਲੇ ਤਾਂ ਵੀਡੀਓ ਬਣੀਆਂ ਹੋਈਆਂ OS ਦੀਆਂ ਤੇਰੇ ਕੋਲੇ ਪਈਆਂ, ਚਲਾ ਦੀ ਕੱਟ ਕੱਟ ਕੇ ਮੇਰੀਆਂ।
ਬਿਲਕੁਲ।
ਕਿਹਦੀ ਯਕੀਨ ਕਾਹਤੇ ਕਰੀਏ ਫਿਰ ਹੁਣ, ਕਿੱਥੇ ਖੜੀਏ ਆਪਾਂ?
ਨਹੀਂ, ਤੁਹਾਨੂੰ ਕੀ ਲੱਗਿਆ ਸੀ ਜਿੱਦਾਂ ਫੈਸਲਾ ਹੋਇਆ?
ਕਿਹਦੇ ਖੜੀਏ? ਹਾਂ ਹਾਂ,
ਮਤਲਬ ਬੇਸ਼ੱਕ ਚਲੋ ਆਗੂਆਂ ਨੇ ਉਹ ਮੌਕੇ ਮੁਤਾਬਕ ਫੈਸਲਾ ਲੈ ਲਿਆ, ਤੁਹਾਨੂੰ ਉਦੋਂ ਹੀ ਮੱਥਾ ਠਣਕ ਗਿਆ ਤੁਹਾਡਾ ਵੀ ਇਹ ਕੰਮ ਗਲਤ ਹੋਊਗਾ, ਛੱਡਦਾ ਨਹੀਂ ਭਾਨੇ?
ਮੈਨੂੰ ਬਹੁਤ ਦੁੱਖ ਲੱਗਿਆ ਸੀ ਰਿਅਲਟੀ 'ਚ। ਮੈਂ ਆਪਾਂ ਦੇਖ ਝੂਠ ਨਹੀਂ ਬੋਲਦੇ, ਤੈਨੂੰ ਮੈਂ ਪਹਿਲਾਂ ਕਿਹਾ ਸੀ ਝੂਠ ਮੈਥੋਂ ਬੋਲਿਆ ਨਹੀਂ ਜਾਂਦਾ। ਜਦੋਂ ਉਹ ਸਮਝੌਤਾ ਉੱਥੇ ਹੋ ਗਿਆ, ਮੈਨੂੰ ਦੁੱਖ ਲੱਗ ਗਿਆ, ਹੋ ਗਿਆ। ਮੈਨੂੰ ਪਤਾ ਲੱਗ ਗਿਆ ਸੀ ਵੀ ਹੁਣ ਭਾਨੇ ਨੂੰ ਛੱਡ ਦੇਣੀ, ਉਹਨੂੰ ਕਹਿੰਦੇ ਤੂੰ ਚੱਕ ਲੈ। ਮੈਨੂੰ ਪਤਾ ਲੱਗ ਗਿਆ ਸੀ ਵੀ ਭਾਨੇ ਨੂੰ ਛੱਡਦੇ ਨਹੀਂ। ਜੇ ਉੱਥੇ ਬਹਿ ਜਾਂਦੇ 2 ਦਿਨ, 3 ਦਿਨ, 4 ਦਿਨ, ਫਿਰ ਕੋਈ ਹੱਲ ਹੋ ਸਕਦਾ ਸੀ। ਕਿਉਂ ਪ੍ਰਸ਼ਾਸਨ ਤਾਂ ਹੁਣ ਤੈਨੂੰ ਮੈਂ ਇੱਕ ਨਿੱਕੀ ਐਗਜ਼ਾਮਪਲ ਸੁਣਾ। 14 ਅਗਸਤ ਨੂੰ ਜਦੋਂ ਇਹਨਾਂ ਨੇ ਸਿੱਧੂਪੁਰ ਵਾਲਿਆਂ ਨੇ ਕਿਹਾ ਸੀ 300 ਟਰਾਲੀ ਟਰੱਕ ਕੇਡਰ ਲੈ ਕੇ ਆ ਰਹੇ ਹਾਂ, ਸਰਕਾਰ ਨੂੰ ਭਾਜੜ ਪੈ ਗਈ। ਮੈਂ ਤਾਂ ਅੰਦਰ ਸੀ, ਮੈਨੂੰ ਅੰਦਰ ਪਤਾ ਲੱਗਿਆ ਭਾਜੜ ਪੈ ਗਈ। ਕੁੱਲ ਅਫਸਰਸ਼ਾਹੀ ਉਰੇ ਆ ਕੇ ਬਹਿ ਗਈ, ਮਾਨਸਾ ਕੇ ਬਹਿ ਗਈ। ਮਾਨਸੀ ਉਹਨਾਂ ਨੇ ਮੀਟਿੰਗ ਕਰੀ, ਚਲੋ ਕਿਸੇ ਲੋਟ ਕਿਵੇਂ ਮਰਜ਼ੀ ਇਹਨਾਂ ਨੇ ਉਹਨਾਂ ਦਾ ਪ੍ਰੋਗਰਾਮ ਕੈਂਸਲ ਕਰਵਾਤਾ। 15 ਅਗਸਤ ਲੰਘ ਗਈ, 15 ਲੰਘ ਗਈ ਤਾਂ ਇਹ ਤਾਂ ਪੱਤਰੇ ਬਾਅਦ ਕੇ ਚੰਡੀਗੜ੍ਹ। ਉਹੀ ਬੰਦੇ ਸਾਵੇਂ ਜਿਹੜੇ ਉਰੇ ਹਾੜੇ ਕੱਢ ਰਹੇ ਸੀ ਇਹਨਾਂ ਦੇ, ਉਹ ਕਹਿੰਦੇ ਸੀ ਤਾਂ ਚੰਡੀਗੜ੍ਹ ਆ, ਉੱਥੇ ਆਇਓ ਜੇ ਆਉਣਾ ਹੈ। ਮੇਰੇ ਪਿਤਾ ਜੀ ਉਹ ਮੀਟਿੰਗ 'ਚ ਨਹੀਂ ਗਏ, ਕਹਿੰਦੇ ਅਸੀਂ ਨਹੀਂ ਜਾਂਦੇ, ਸਾਡਾ ਮੁੰਡਾ ਅੰਦਰ ਬੈਠਾ ਹੈ।
ਅਸੀਂ ਸਾਰਾ ਪਰਿਵਾਰ ਬੈਠਣ ਨੂੰ ਤਿਆਰ ਹੈ, ਅਸੀਂ ਜਬ ਕੇ ਨਹੀਂ ਯਾਰ, ਗੱਲ ਮੁਕਾ। ਮੈਂ ਜ਼ੁਲਮ ਅੱਗੇ ਹਾਰਿਆ ਨਹੀਂ, ਮੈਂ ਨਹੀਂ ਕਿਹਾ ਮੇਰੀ ਜ਼ਮਾਨਤ ਕਰਵਾਓ। ਮੈਨੂੰ ਜੱਜ ਪਹਿਲੇ ਦਿਨ ਜ਼ਮਾਨਤ ਨਹੀਂ, ਮੈਂ ਜੱਜ ਨਾਲ ਸਿੱਧਮ ਸਿੱਧੀ ਬਹਿਸ ਕਰੀ। ਮੈਂ ਜੱਜ ਸਾਹਿਬ ਇਹ ਕੀ ਹੈ, ਦੂਜੀ ਤੀਜੀ ਵਾਰ ਚੱਕ ਲਿਆਉਂਦੇ ਮੈਨੂੰ, ਰੋਜ਼ ਚੱਕ ਲਿਆਉਂਦੇ ਨਸ਼ੇ ਖਿਲਾਫ ਲੜਦੇ ਨੂੰ। ਜੱਜ ਸਾਹਿਬ ਨੇ ਮੈਨੂੰ ਆਪ ਕਿਹਾ, ਮੈਨੂੰ ਪਤਾ ਇਹਨਾਂ ਨੇ ਤੇਰੇ ਨਾਲ ਜ਼ੁਲਮ ਕਰਿਆ, ਮੈਂ ਸਾਰਾ ਕੁਝ ਦੇਖਿਆ। ਮੈਂ ਫਿਰ ਤੁਸੀਂ ਕੁਝ ਕਰੋ। ਕਹਿੰਦੀ ਮੈਂ ਕੁਝ ਕਰ ਨਹੀਂ ਸਕਦੀ ਭਾਈ, ਮੇਰੇ ਕੋਲੋਂ ਉਹ ਵੀ ਇਹਨਾਂ ਦੀ ਹੁੰਦੇ ਆ, ਹਨਾ ਹਨਾ। ਤੇ ਉਹ ਕਹਿੰਦੀ ਮੈਂ ਫਿਰ ਹੁਣ ਕੀ? ਕਹਿੰਦੀ ਜ਼ਮਾਨਤ ਦੇ ਦਿੰਦੀ ਆ, ਭਰ ਲੈ, ਭਰਾ ਲਾ। ਮੈਂ ਨਹੀਂ ਭਰਾਉ, ਜੇ ਮੈਂ ਜ਼ਮਾਨਤ ਭਰਾ ਲਈ ਮੈਂ ਦੋਸ਼ੀ ਹੋ ਗਿਆ। ਬਟ ਫਿਰ ਆਇਆ ਵੀ ਮੈਂ ਪਰਸਨਲ ਬੌਂਡ ਤੇ, ਮੇਰੇ ਵਕੀਲ ਨੇ ਖੁਦ ਆਪਦੇ ਪਰਸਨਲ ਬੌਂਡ ਭਰਿਆ ਮੇਰਾ, ਨਾ ਹੀ ਮੇਰੀ ਕੋਈ ਰਿਟ ਲੱਗੀ ਹੈ, ਕੋਈ ਮੇਰੀ ਰਿਟ ਨਹੀਂ ਲੱਗੀ ਹੈਗੀ। ਉੱਪਰ ਕੇਸ ਇਹਨਾਂ ਦੇ ਖਿੱਚ ਪੈ ਜੇ, ਮੇਰੇ ਘਰ ਦੀਆਂ ਕੰਧਾਂ ਟੱਪਿਆ, ਕਿਸੇ ਦੇ ਘਰ ਦੀ ਕੰਧ ਕਿਵੇਂ ਟੱਪ ਸਕਦੇ ਨੇ ਯਾਰ, ਮੈਂ ਕੋਈ ਗੁੰਡਾ ਚੋਰ ਬਦਮਾਸ਼ ਹਾਂ? ਹੁਣ ਆਹੀ ਦੇਖ ਲਓ, ਉਹ ਹਾਲਾਤਾਂ ਤੋਂ ਇਹਨਾਂ ਨੂੰ ਸਮਝਣਾ ਚਾਹੀਦਾ ਸੀ। ਜਦੋਂ ਇੱਕ ਵਾਰ ਉੱਥੇ ਦੁਨੀਆ ਪਹੁੰਚ ਗਈ, ਆਪਣੇ ਆਪ ਬੇਗ 'ਚ ਪਹੁੰਚ ਗਈ, ਚਲੋ ਸਾਨੂੰ ਨਜ਼ਰਬੰਦ ਕਰ ਲਿਆ ਜਾਂ ਅਸੀਂ ਡਰ ਗਏ, ਅਸੀਂ ਡਰ ਗਏ ਮੰਨ ਲੈ, ਅਸੀਂ ਬਾਹਰ ਨਹੀਂ ਗਏ ਡਰਦੇ, ਹਨਾ। ਹੁਣ ਬਾਹਲੇ ਮੈਨੂੰ ਕਹਿੰਦੇ ਤੇਰੇ ਨਾਲ ਦਾ ਸ਼ਸਤਰਧਾਰੀ ਸਿੰਘ ਸੀ, ਤੂੰ ਬਾਹਰ ਵਗ ਜਾਂਦਾ। ਯਾਰ 200 ਬੰਦਾ ਮੇਰੇ ਬਾਹਰ ਖੜਾ ਹੈ, ਪੱਗਾਂ ਵਾਲੇ ਮੇਰੇ ਭਰਾ ਨੇ, ਮੇਰੇ ਸ਼ਹਿਰ ਦੇ ਮੁੰਡੇ ਨੇ ਜਿਹੜੇ ਭਰਤੀ ਹੋਏ, ਜਿਵੇਂ ਪੜ੍ਹ ਕੇ ਤੂੰ ਤੇਰਾ ਭਰਾ ਭਰਤੀ ਹੋ ਜੇ, ਕਿਸੇ ਦੇ ਚਾਚੇ ਤਾਏ ਦਾ ਮੁੰਡਾ, ਕਿਸੇ ਦਾ ਦੋਸਤ ਹੈ, ਪਰਿਵਾਰ ਹੈ ਇੱਕ ਤਰ੍ਹਾਂ ਦਾ। ਹੁਣ ਮੇਰੇ ਨਾਲ ਸ਼ਸਤਰਧਾਰੀ ਨੇ, ਉਹਨਾਂ ਕੋਲੇ ਗੰਨਾਂ ਨੇ, ਟਕਰਾਅ ਹੋਣਾ ਲਾਜ਼ਮੀ ਆ। ਕਿਸੇ ਨੇ ਕੋਈ ਬੰਦਾ ਵਿੱਚ ਹੋਵੇ ਇੱਕ ਅੱਧਾ, ਉਹ ਮਾਰੇ ਉਹਨਾਂ ਦਾ ਗੁੱਟ ਵੱਢਦੇ ਜਾਂ ਉਹ ਮਾਰਨ ਗੋਲੀ, ਕਿਸੇ ਦਾ ਪੁੱਤ ਤਾਂ ਮਰ ਗਿਆ ਦੋਸ਼ ਝੋਟੇ ਤੇ, ਉਹਦੀ ਕਹਿੰਦੇ ਖਾਲਿਸਤਾਨੀ ਆ ਤਾਂ, ਜਾਂ ਇਹ ਕੋਈ ਵੀ ਕਹਿ ਸਕਦਾ ਸੀ। ਉੱਥੇ ਵੀ ਇਹ ਸਿਚੁਏਸ਼ਨ ਹੋਈ ਤਾਂ ਜਾਂ ਤਾਂ ਉਹਨੇ ਤਾਂ ਸਮਝੌਤਾ ਕਰ ਲਿਆ, ਉਹਨੂੰ ਐ ਹੋ ਗਿਆ ਵੀ ਕੋਈ ਹੋਰ ਲੀਡਰ ਨਹੀਂ ਹੈਗਾ। ਬਾਕੀ ਉੱਥੇ ਭਾਈ ਕਾਕਾ ਕੋਟੜਾ ਤੇ ਸਰਜੀਤ ਫੂਲ ਸੀਗੇ, ਉਹ ਪੁਰਾਣੇ ਲੀਡਰ ਨੇ, ਘਲਾਟੀਏ ਨੇ, ਉਹਨਾਂ ਨੇ ਵੀ, ਉਹਨਾਂ ਦਾ ਵੀ ਉਨਾ ਹੀ ਰੋਲ ਆ ਜਿੰਨਾ ਲੱਖੇ ਦਾ ਰੋਲ, ਹਨਾ ਕਿ ਨਹੀਂ? ਗਲਤ ਗੱਲ ਕਹਿਣਾ ਮੈਂ, ਹਨਾ? ਸਾਂਝਾ ਫੈਸਲਾ ਸੀ, ਕਦੇ ਲੱਖੇ ਦਾ ਫੈਸਲਾ ਨਹੀਂ ਸੀ, ਜਿਵੇਂ ਪਤਾ ਲੱਗਿਆ ਹੁਣ ਬਾਅਦ ਚ, ਬਾਕੀ ਇਹ ਉਹ ਦੱਸਣਗੇ।
ਮਤਲਬ ਕੁੱਲ ਮਿਲਾ ਕੇ ਸਰਕਾਰ ਨੇ ਧਜਾ ਕੇ ਧੋਖਾ ਕੀਤਾ।
ਤੇ ਆਪਣੇ ਵੇਲੇ ਕਿਵੇਂ ਕਰਿਆ ਸੀ? ਆਪਣੇ ਵੇਲੇ ਕਿਵੇਂ ਕਰਿਆ ਸੀ? ਤੂੰ ਕੱਲੇ ਕੱਲੇ ਪਲ ਦਾ ਗਵਾਹ, ਕੱਲੇ ਕੱਲੇ ਧਰਨੇ ਦਾ, ਕੱਲੇ ਕੱਲੇ ਸਪੀਚਰ ਦਾ ਪ੍ਰਵਾਹ, ਤੂੰ ਕੱਲੇ ਕੱਲੇ ਬੁਲਾਰੇ ਦਾ ਪ੍ਰਵਾਹ, ਕੱਲੇ ਕੱਲੇ ਤੈਨੂੰ ਲੀਡਰ ਦਾ ਪਤਾ ਹੈ। ਮੈਂ ਤਾਂ ਕਹਿਣਾ ਉਹ ਲੀਡਰ ਨੂੰ ਪੁੱਛਿਆ ਜਾਵੇ ਹੁਣ, ਜਿਹੜੇ ਮੇਰੇ ਵੇਲੇ ਲੀਡਰ ਸੀ ਉਹਨਾਂ ਦਾ ਕੋਈ ਕਸੂਰ ਨਹੀਂ, ਉਹ ਸਿਆਣੇ ਹੋ ਗਏ ਸੀਗੇ। ਹੁਣ ਉਹਨਾਂ ਨੇ ਉੱਥੇ ਮੀਟਿੰਗ 'ਚ ਬਰਨਾਲੇ ਕਹਿੰਦੇ ਉੱਥੇ ਕਿਹਾ ਸੀ ਵੀ ਝੋਟੇ ਵੇਲੇ ਤੁਸੀਂ ਐਂ ਕਰਿਆ, ਉਹਨਾਂ ਨੂੰ ਪਹੁੰਚਣ ਨਹੀਂ ਦਿੱਤਾ ਗਿਆ ਉੱਥੇ। ਉਹਦੇ ਮੀਟਿੰਗ 'ਚ ਇਹਨੇ ਕਿਹਾ ਹੈਗਾ ਮਾਨਸਾ ਵਾਲੇ ਸਾਡੇ ਨੇ ਵੀ ਤੁਸੀਂ ਝੋਟੇ ਵੇਲੇ ਵੀ ਐਂ ਕਰਕੇ ਯਾਰ, ਹੁਣ ਫਿਰ ਕਹਿਣੇ ਹੋ। ਉਹ ਤਾਂ ਮੈਨੂੰ ਉਦੋਂ ਪਤਾ ਲੱਗ ਗਿਆ ਸੀ ਜਦੋਂ ਇਹਨਾਂ ਨੇ ਕਿਹਾ ਵੀ ਅਸੀਂ ਤਾਂ ਮਦਈ ਲਿਆਵਾਂਗੇ। ਮੈਂ ਮਦਈ ਕਿਵੇਂ ਲਿਆਉਣਗੇ? ਮਦਈ ਤਾਂ ਲਿਆ ਨਹੀਂ ਸਕਦੇ, ਚਾਰੇ ਅਰਜ਼ ਯਾਰ, ਮਦਈ ਦੋ ਉਹ ਭਾਨੇ ਦੇ ਦੁਸ਼ਮਣੀ ਹੋਏ ਇੱਕ ਤਰ੍ਹਾਂ ਦੇ Bhanna. ਹੁਣ ਆਪਾਂ ਗੱਲ ਕਰਦੇ ਹਾਂ ਉਰੇ ਜ਼ੁਲਮ ਦੀ, ਧੀਆਂ ਭੈਣਾਂ ਦੇ ਜ਼ੁਲਮ ਦੀ। ਧੀਆਂ ਭੈਣਾਂ ਸਾਂਝੀਆਂ ਨਹੀਂ ਹੁੰਦੀਆਂ ਯਾਰ। ਮੈਂ ਸਾਰੀ ਜ਼ਿੰਦਗੀ ਲੜਾਈਆਂ ਝਗੜੇ ਕਰਿਆ, ਹਰੇਕ ਪੁੱਠਾ ਕੰਮ ਕਰਿਆ, ਇੱਕ ਕਬਜ਼ਾ ਤੇ ਦੂਜੀ ਕਿਸੇ ਦੀ ਧੀ ਭੈਣ ਦੀ ਅੱਜ ਤੱਕ, ਹਨਾ, ਸਾਰੇ ਪੰਜਾਬ ਦੀਆਂ ਜੇਲ੍ਹਾਂ ਕੱਟੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਨਹੀਂ ਕੱਟੀਆਂ। ਲੜਾਈਆਂ ਯਾਰੀ ਦੋਸਤੀ ਪਿੱਛੇ ਕੱਟੀਆਂ ਨੇ, ਆਪਦੇ ਪਿੱਛੇ ਵੀ ਨਹੀਂ ਕੱਟੀਆਂ। ਉਹੀ ਯਾਰ ਦੋਸਤ ਮੇਰੇ ਨਾਲ ਜੁੜਦੇ ਬਹਿੰਦੇ ਨੇ, ਮੇਰੇ ਨਾਲ ਖੜ੍ਹੇ ਨੇ, ਮੇਰੀ ਟੀਮ ਹੈ, ਮੈਨੂੰ ਤੇ ਭਰੋਸਾ ਹੈ।
ਹਨਾ? ਬਟ ਯਾਰ ਆਹ ਜ਼ੁਲਮ ਯਾਰ, ਇੱਕ ਬੰਦਾ ਐਡੇ ਵੱਡੇ ਅਹੁਦਾ ਬਖਸ਼ਿਆ ਸਰਕਾਰ, ਪੰਜਾਬੀ ਬੰਦਾ ਜਿਹੜਾ ਇਤਿਹਾਸ ਤੋਂ ਵਾਕਫ ਹੋਵੇ, ਜਿਹੜਾ ਆਪਾਂ ਨੂੰ ਇੰਨੇ ਪ੍ਰਲੋਭਨ ਦਿੱਤੇ ਹੋਣ, ਜਿਹਨੇ ਦਹਾਈਆਂ ਪਾਈਆਂ ਹੁਣ ਹਰੇਕ ਚੀਜ਼ ਦੀਆਂ, ਇੱਥੋਂ ਤੱਕ ਕਿ ਨੀਂਹ ਪੱਥਰਾਂ ਦੀਆਂ ਦਹਾਈਆਂ ਪਾਈਆਂ ਹੁਣ, ਜਿਹਨੇ ਦੂਜੀਆਂ ਪਾਰਟੀਆਂ ਨੂੰ ਕੁਛ ਕੀ ਕੁਛ ਬੋਲ ਕੇ ਆਇਆ ਹੋਵੇ। ਆਪਾਂ ਕਹਿੰਦੇ ਹਾਂ ਸਭ ਪਾਰਟੀਆਂ ਮਾੜੀਆਂ ਨੇ। ਜੇ ਮੈਂ ਹੁਣ ਕਹਿੰਦਾ ਵੀ ਫਲਾਨੇ ਇਹਨਾਂ ਨਾਲੋਂ ਚੰਗੇ ਸੀ, ਫਿਰ ਮੈਨੂੰ ਕਹਿੰਦੇ ਝੋਟਾ ਉਹਨਾਂ ਦਾ ਬੰਦਾ। ਇੱਕ ਲੋਕਾਂ ਦਾ ਕਮੈਂਟ ਕਰਨ ਵਾਲਿਆਂ ਦਾ ਨਹੀਂ ਪਤਾ ਲੱਗਦਾ, ਇਹ ਦਿਲ ਦਿਖਾਉਂਦੇ ਨੇ, ਇਹਨਾਂ ਪਿੱਛੇ ਲੜਦਾ। ਮੇਰੀ ਗੱਲ ਸੁਣ, ਹੁਣ ਮੇਰਾ ਕੀ ਗੱਡਾ ਖੜਿਆ ਸੀ, ਮੈਂ 7 ਪਰਚੇ ਪਵਾ ਰੱਖੇ ਨੇ, ਮੈਂ ਨਸ਼ੇ ਬੰਦ ਕਰਾਉਣਾ ਹੈ। ਜਾਂ ਤਾਂ ਕਿਸੇ ਕੋ ਕਹਿੰਦੇ ਮੈਥੋਂ ਕੋਈ ਪੈਸੇ ਤੇਰੇ ਜੈਤੋਂ ਕਿਸੇ ਤੋਂ ਪੈਸਾ ਲੈ ਕੇ ਆਇਆ, ਜਾਂ ਤਾਂ ਮੈਨੂੰ ਕੋਈ ਕਹੇ ਝੋਟਾ ਪੈਸੇ ਲੈਂਦਾ, ਜਾਂ ਮੈਨੂੰ ਕੋਈ ਮੇਰੇ ਤੋਂ ਪੈਸੇ ਆਉਂਦੇ ਹੁਣ ਫੇਸਬੁੱਕ ਤੋਂ। ਸਾਡੇ ਤਾਂ ਸਰਕਾਰਾਂ ਨੇ ਪੇਜ ਹੀ ਆਊਟ ਕਰ ਰੱਖੇ ਆ, ਇਸ ਤਾਂ ਸਾਡੇ ਤਾਂ ਸ਼ੋਅ ਹੀ ਨਹੀਂ ਹੁੰਦੇ, ਇਸ ਤਾਂ ਚਲਾਈ ਜਾਂਦੇ ਆ, ਤੇਰੇ ਵਰਗੇ ਭਾਈ ਚਲਾਈ ਜਾਂਦੇ ਆ। ਜਾਂ ਤੁਸੀਂ ਆਉਣੇ ਹੋ, ਸੋਨੂੰ ਕਦੇ ਕਿਹਾ ਵੀ ਇਸ ਤਾਂ ਇੰਟਰਵਿਊ ਫੇਰ ਦੇਵਾਂਗੇ, 10 ਰੁਪਈਏ ਦਿਓ, 20 ਰੁਪਈਏ ਦਿਓ, ਹਨਾ? ਸਾਡੇ ਕੋਲੇ ਤੇਲ ਪਵਾਉਣ ਨੂੰ ਪੈਸੇ ਵੀ ਨਹੀਂ ਹੁੰਦੇ ਕਈ ਵਾਰ। ਅਸੀਂ ਕਈ ਵਾਰ 300-300 ਕਿਲੋਮੀਟਰ ਜਾਂਦੇ ਹਾਂ, ਅਗਲਾ ਰੋਟੀ ਵੀ ਨਹੀਂ ਖਵਾਉਂਦਾ ਸਾਨੂੰ, ਚਾਹ ਵੀ ਨਹੀਂ ਪਿਆਉਂਦਾ, ਅਸੀਂ ਉਵੇਂ ਮੁੜ ਆਉਣੇ ਆ। ਲੜਦੇ ਕਿੰਨਾ ਪਿੱਛੇ? ਲੋਕਾਂ ਪਿੱਛੇ। ਲੋਕਾਂ ਤੋਂ ਕੀ ਆਸ ਹੁੰਦੀ ਹੈ? ਪਿਆਰ ਦੀ। ਲੋਕ ਬਹੁਤ ਦਿੰਦੇ ਨੇ, ਬਹੁਤ ਕਰਦੇ ਨੇ, ਇਹੋ ਜਿਹੀ ਗੱਲ ਨਹੀਂ। ਕਈ ਲੋਕ ਤਾਂ ਰੋਣ ਲੱਗ ਜਾਂਦੇ ਨੇ, ਨਸ਼ੇ ਵਾਲਿਆਂ ਨੂੰ ਇਹ ਫੜਦੇ ਨਹੀਂ। ਅੱਜ ਮੇਰੇ ਕੋਲ ਤਿੰਨ ਮਾਵਾਂ ਦੇ ਫੋਨ ਆਏ ਨੇ, ਮੈਂ ਉਦੋਂ ਥੋੜ੍ਹਾ ਡਿਪਰੈਸ਼ਨ, ਮੇਰੇ ਕੋਲ ਇੱਕ ਮਾਂ ਤਾਂ ਉੱਚੀ ਉੱਚੀ ਰੋਣ ਲੱਗ ਗਈ ਸ਼ਾਇਦ, ਉਹ ਕਹਿੰਦੀ ਪੁੱਤ ਮੇਰਾ ਭਾਈ, ਮੇਰਾ ਮੁੰਡਾ ਮਸ ਮੈਂ ਜਾਂ ਮੈਨੂੰ ਲੈ ਜਾ ਕਿਤੇ ਜਾਂ ਮੇਰੇ ਮੁੰਡੇ ਨੂੰ ਲੈ ਜਾ ਕਿਤੇ। ਮਾਮਾ ਮੈਂ ਕਿੱਥੇ ਲੈ ਜਾ, ਤੂੰ ਥਾਣੇ ਜਾ, ਉੱਥੇ ਪਿੱਟ ਜਾ ਕੇ। ਕਹਿੰਦੀ ਪੁੱਤ ਬਹੁਤ ਵਾਰ ਪਿੱਟਾਈ। ਕੱਲ੍ਹ ਇੱਕ ਭੈਣ ਦਾ ਫੋਨ ਆਇਆ ਫਤਿਹਗੜ੍ਹ ਸਾਹਿਬ ਤੋਂ, ਇੱਥੇ ਮਾਨਸਾ ਦਾ ਭਾਈ ਹੈ, ਉਹਨੇ ਵਿੱਥਾ ਦੱਸੀ, ਕਹਿੰਦੀ ਮੇਰਾ ਮਾਂ ਪਿਓ ਦਵਾਈ ਨਹੀਂ ਲੈਂਦਾ, ਮੇਰੇ ਭਾਈ ਨੂੰ ਨਸ਼ਾ ਦਵਾਉਂਦਾ ਰੋਜ਼। ਸਾਡੇ ਮਾਨਸਾ 'ਚ ਉਹਨਾਂ ਦੁਕਾਨਾਂ ਉੱਪਰ ਹੀ ਨਸ਼ਾ ਵਿਕ ਰਿਹਾ ਹੈ, ਉਹਨਾਂ ਦੁਕਾਨਾਂ ਉੱਪਰ ਹੀ ਜਿਹੜੀਆਂ ਮੈਂ ਚਾਰ ਚਾਰ ਵਾਰ ਬੰਦ ਕਰਵਾਤੀਆਂ।
ਭਾਨੇ ਦੀਆਂ ਭੈਣਾਂ ਉੱਪਰ ਜਿਹੜਾ ਪਰਚਾ ਦਰਜ ਹੋਇਆ, ਇਹਦੇ ਨਾਲ ਤੁਹਾਨੂੰ ਕਿੰਨੀ ਕੁ ਠੇਸ ਪਹੁੰਚੀ?
ਯਾਰ ਮੈਂ ਕੰਬ ਗਿਆ, ਮੇਰਾ ਦਿਲ ਐ ਜੀ ਕਰਦਾ ਮੇਰਾ, ਤੈਨੂੰ ਸ਼ੋਅ ਨਹੀਂ ਕਰ ਸਕਦਾ ਵੀ ਮੈਂ ਬਸ ਇੱਕ ਕੀ ਕਰਾਂ ਯਾਰ, ਕੀ ਹੁਣ ਕਿਵੇਂ ਕਹਾਂ ਉਹ ਬੰਦੇ ਨੂੰ, ਕੀ ਉਹਨੂੰ ਮੈਂ, ਮੇਰਾ ਜੀ ਕਰਦਾ ਬਸ ਪੁੱਛਣਾ, ਕੀ ਜੀ ਕਰਦਾ ਮੈਂ ਦੱਸਣਾ ਨਹੀਂ ਚਾਹੁੰਦਾ ਯਾਰ। ਭੈਣ ਮੇਰੀ ਮਾਂ ਰਹਿ ਕੇ ਆਈ ਹੈ ਯਾਰ, ਮੈਨੂੰ ਆਵਦੀ ਮਾਂ ਦਾ, ਮੇਰੀ ਮਾਂ ਨੇ ਮੈਨੂੰ ਰਾਤ ਆ ਕੇ ਕਹਿੰਦੀ ਫਿਰ ਕੀ ਹੋ ਗਿਆ ਪੁੱਤ, ਤੂੰ ਐਂ ਕਾਹਤੋਂ ਕਰਦਾ? ਮੈਂ ਆਵਦੀ ਮਾਂ ਥਾਣੇ 'ਚ ਨਹੀਂ ਜਾਂਦੀ ਜਦ ਤੱਕ। ਉਹ ਕੌਣ ਹੁੰਦਾ ਮੇਰੀ ਮਾਂ ਨੂੰ ਬੰਦ ਕਰਨ ਵਾਲਾ? ਮੇਰੀ ਮਾਂ ਸ਼ਾਂਤਮਈ ਪ੍ਰੋਟੈਸਟ ਹੀ ਕਰਨ ਗਈ ਸੀ, ਉਹਦੀ ਵੀ ਤਾਂ ਮਾਂ ਹੈਗੀ ਐ। ਜਿਹਨੇ ਕਿਸੇ ਦਾ ਮਰਜ਼ੀ ਹੁਕਮ ਹੋਵੇ। ਮੈਂ ਇਹੀ ਗੱਲ ਪੁੱਛਣਾ ਚਾਹੁੰਦਾ, ਇਹ ਤੁਗਲਕੀਆ ਫਰਮਾਨ ਕਿਹਦਾ? ਜਾਂ ਤਾਂ ਦੱਸ ਦੇ, ਆ ਕੇ ਬਿਆਨ ਦੇ ਦੇ ਵੀ ਭਾਈ ਮੇਰੇ ਹੱਥ ਤਾਂ ਪੁਲਿਸ ਹੈ ਹੀ ਨਹੀਂ ਹੁਣ, ਪੰਜਾਬ ਪੁਲਿਸ ਮੇਰੇ ਹੱਥ 'ਚ ਨਹੀਂ ਹੈਗੀ, ਮੇਰੇ ਤਾਂ ਹੱਥ ਖੜ੍ਹੇ ਆ, ਮੇਰੀ ਮੰਨਦੀ ਨਹੀਂ।
ਗ੍ਰਹਿ ਮੰਤਰੀ।
ਗ੍ਰਹਿ ਮੰਤਰੀ ਕਰ ਰਿਹਾ ਸਾਰਾ ਕੁਛ। ਕਿਸਾਨਾਂ ਨੇ ਉੱਥੇ ਜਾਣਾ 13 ਤਰੀਕ ਨੂੰ, ਜਾਂ ਤਾਂ ਸਾਰਾ ਕੁਛ ਇਹ ਉਹਦੇ ਵਾਸਤੇ ਹੈ, ਜਾਂ ਇਹ ਬਾਈ ਕੰਮ ਕਿਉਂ ਕਰਿਆ ਵੀ ਮੈਨੂੰ ਲੱਗਦਾ ਸੀ ਵੀ ਇਹਨਾਂ ਨੂੰ ਐਂ ਸੀ 5:30 ਵਜੇ ਪਰਚਾ ਇਹਨਾਂ ਨੇ ਤਾਂ ਕੱਢਿਆ। ਮੇਨ ਗੱਲ ਤੈਨੂੰ ਮੈਂ ਦੱਸਾਂ, 5:30 ਵਜੇ ਪਰਚਾ ਕੱਟਿਆ ਇਹਨਾਂ ਨੇ, ਸਮਝੌਤਾ ਹੁੰਦਾ 7:30 ਵਜੇ, 7:30 ਵਜੇ ਸਮਝੌਤਾ ਨਹੀਂ ਕਰਦੇ ਇਹਨਾਂ ਨੂੰ, ਆਹ ਪਰਚੇ ਚੱਕਾਂਗੇ। ਚੱਕ ਲੈਂਦੇ ਤੇ ਲੋਕ ਡਾਂਗਾਂ ਮਾਰਦੇ ਚਾਰ, ਕੀ ਕਰ ਲੈਂਦੇ? ਇਹਨਾਂ ਮੂਹਰੇ ਕੀ ਜ਼ੋਰ ਹੈ? ਮੇਰੇ ਪਰਿਵਾਰ ਹੁਣ ਆ ਜਾਣ, ਕੰਧਾਂ ਤੁੱਲ ਕੇ ਵੜ ਜਾਣ, ਮੈਨੂੰ ਲੈ ਜਾਣ ਚੱਕ ਕੇ, ਕੌਣ ਆਊਗਾ ਮੂਹਰੇ? ਪਹਿਲਾਂ ਕਿੰਨੇ ਮਾਰਤੇ ਗੁਰਦੇਵ ਸਿੰਘ ਕੌਂਕਿਆਂ ਵਰਗੇ, ਕੌਣ ਬੋਲਦਾ ਉਰੇ? ਉਹੀ ਪੰਜਾਬ ਹੈ ਇਹ, ਇੱਥੇ ਰੋਜ਼ ਜ਼ੁਲਮ ਹੁੰਦੇ ਆਏ ਨੇ, ਕੋਈ ਬੋਲਦੀ ਨਹੀਂ। ਇਹ ਤਾਂ ਹੁਣ ਮਾੜਾ ਜਿਹਾ ਸੋਸ਼ਲ ਮੀਡੀਆ ਆ ਗਿਆ, ਮਾੜਾ ਜਿਹਾ ਪਤਾ ਲੱਗਣ ਲੱਗ ਗਿਆ, ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀ, 30-30 ਸਾਲ ਨਹੀਂ ਪਤਾ ਲੱਗੇ ਖਪਾਇਆਂ ਦਾ।
ਝੋਟਾ ਨਾਲ ਖੜਾ ਹੁਣ ਭਾਨੇ ਦੇ ਪਰਿਵਾਰ ਦੇ?
ਮੈਂ ਤਾਂ ਪਹਿਲੇ ਦਿਨ ਤੋਂ ਹੀ ਖੜਾ ਹਾਂ, ਜਮਾਂ ਖੜਾ ਹਾਂ, ਇਸ ਜ਼ੁਲਮ ਵਿਰੁੱਧ ਖੜਾ ਹੈਗਾ। ਊਂ ਵੀ ਮੈਂ ਭਾਨੇ ਖਾਤਰ ਖੜਾ ਹੈਗਾ। ਮੈਂ ਤਾਂ ਹੱਥ ਬੰਨ੍ਹ ਕੇ ਪੱਲੇ ਅੱਡ ਕੇ ਪਹਿਲਾਂ ਵੀ ਦੇਖੇ ਕਰੀਆਂ ਕਰੀਆਂ ਨਾ ਪੂਰਾ ਹਨਾ ਮੇਰੇ ਭਰਾਵਾਂ ਨੂੰ। ਫੇਰ ਵੀ ਮੈਂ ਮੇਰੇ ਭਰਾਵਾਂ ਨੂੰ ਆ ਕਈਆਂ ਨੇ ਗਲਤ ਖਬਰਾਂ ਚਲਾ ਰੱਖੀਆਂ ਵੀ ਝੋਨਾ ਕਮੇਟੀ ਚੋਂ ਕੱਢਤਾ, ਐ ਕੱਢਤਾ। ਮੈਂ ਕਮੇਟੀ 'ਚ ਨਹੀਂ ਸੀ, ਪਹਿਲੀ ਗੱਲ ਤਾਂ ਮੈਂ ਤਾਂ ਹੈ ਹੀ ਨਹੀਂ ਸੀਗਾ। ਹਾਂ ਵੀ ਮੈਂ ਕਿਹਾ ਸੀ ਵੀ ਮੈਨੂੰ ਭਾਈ ਪੁੱਛਿਆ ਦੱਸਿਆ ਨਹੀਂ। ਮੈਂ ਉੱਥੇ ਆਪਦੇ ਹੁਣ ਮੇਰੇ ਸਿੰਘਾਂ ਦੀ ਗੱਲ ਆ ਯਾਰ, ਮੈਂ ਕਰੂੰਗਾ। ਮੇਰੇ ਗੁਰੂ ਗੋਬਿੰਦ ਸਿੰਘ ਤੋਂ ਲਾ ਅੱਜ ਤੱਕ ਜਿੰਨੇ ਸਿੰਘ ਨੇ ਮੇਰੇ ਦਿਲ 'ਚ ਵੱਸਦੇ ਨੇ, ਮੈਨੂੰ ਸਾਰਾ ਇਤਿਹਾਸ ਪਤਾ। ਮੈਂ ਬਾਹਲੇ ਕਹਿੰਦੇ ਰਜਾਈਆਂ 'ਚ ਉੱਠ ਕੇ, ਮੈਂ ਸਵੇਰੇ 3 ਵਜੇ ਮੇਰੀ ਮਾਂ ਉੱਠ ਖੜਦੀ ਹੈ, ਗ੍ਰੰਥ ਸਾਹਿਬ ਦਾ ਕਰਕੇ ਪ੍ਰਕਾਸ਼, ਫਿਰ ਸੁਖਮਨੀ ਸਾਹਿਬ ਦੇ ਪਾਠ ਕਰਦੀ ਹੈ। ਮੈਨੂੰ ਬਚਪਨ ਤੋਂ ਦੂਜੀ ਤੋਂ ਮੇਰੀ ਮਾਂ ਨੇ ਪਾਠ ਕਰਨ ਲਾਇਆ ਹੋਇਆ ਹੈਗਾ। ਸਪੋਰਟਸਮੈਨ ਹੂੰ ਸੀ, 5:30 ਵਜੇ ਹੁੰਦਾ ਪ੍ਰੈਕਟਿਸ ਕਰਕੇ ਮੁੜ ਆਉਣਾ ਹੁੰਦਾ ਹੈਗਾ। ਹੁਣ ਮੈਂ ਪ੍ਰੈਕਟਿਸ ਨਹੀਂ ਕਰ ਰਿਹਾ, ਬਿਮਾਰ ਆ, ਮੈਂ ਉਹਦਾ ਪਾਠ ਭਜਨ ਕਰਨਾ। ਮੇਰੇ ਸਿੰਘਣੀ ਦਮਾਲਾ ਕੇਸਾ ਧਾਰੀ ਅੰਮ੍ਰਿਤ ਛਕਿਆ। ਮੇਰੇ ਦੋਨੇ ਬੱਚੇ, ਕਿਸੇ ਦੇ ਜਵਾਕਾਂ ਨੂੰ 10 ਗੁਰੂਆਂ ਨਾਂ ਨਹੀਂ ਪਤਾ ਹੋਣਾ, ਮੇਰੇ ਬੱਚੇ ਪੰਜ ਪੌੜੀਆਂ ਸੁਣਾ ਦੇਊ, ਵੱਡਾ ਛੋਟਾ ਪਹਿਲਾਂ 3 ਸਾਲ ਦਾ। ਸਾਡੇ ਘਰੇ ਸਿੱਖੀ ਤੋਂ ਬਗੈਰ ਗੱਲ ਹੀ ਕੋਈ ਨਹੀਂ। ਮੇਰੀ ਮਾਂ ਨੂੰ ਕੁੱਲ ਇਤਿਹਾਸ ਪਤਾ, ਮੈਨੂੰ ਕੁੱਲ ਇਤਿਹਾਸ ਪਤਾ। ਪੰਜ ਆ ਪੰਜ ਜਾਂ 1762 ਵਾਲਾ ਪਰਸੋਂ ਹੀ ਲੰਘ ਕੇ ਗਿਆ, 4-5 ਦਿਨ ਪਹਿਲਾਂ ਕੀ ਕੁਛ ਕਰਿਆ ਸੀ, ਉਹੀ ਦਿਨ ਹੁਣ ਚੱਲ ਰਹੇ ਨੇ। ਘੱਲੂਘਾਰਾ ਸੀ ਵੱਡਾ, ਕਿਵੇਂ ਕਰਿਆ ਸੀ? ਜਦੋਂ ਗਜਨੀ ਆਇਆ, ਗਜਨੀ ਨੇ ਪੰਜਵਾਂ ਹਮਲਾ ਕਰਿਆ, ਪੰਜਵਾਂ, ਹਾਂ ਪੰਜਵਾਂ ਹਮਲਾ ਕਰਿਆ ਤਾਂ ਉਹ ਮਰਹੱਟਿਆਂ ਤੇ ਕਰਿਆ ਗੋਲਕੁੰਡਾ। ਗੋਲਕੁੰਡੀ ਕਰਿਆ ਸੀ ਨਾ, ਤੂੰ ਇਤਿਹਾਸ ਪੜ੍ਹਿਆ, ਉਹ ਗੋਲਕੁੰਡਾ ਹੀ ਕਰਿਆ। ਮਰਹੱਟੇ ਉੱਥੇ ਹੀ ਸੀ, ਉੱਥੇ ਗੋਲਕੁੰਡਾ। ਉਹਨੇ ਕੀ ਕਰਿਆ? ਉੱਥੋਂ ਕੁੜੀਆਂ ਚੱਕ ਲਿਆ ਉਹਨਾਂ ਦੀਆਂ, ਮਰਹੱਟਿਆਂ ਦੀਆਂ ਲਾ ਲਾ, ਆਪਣੀ ਲਾ ਲਾ, ਆਪਣੀਆਂ ਭੈਣਾਂ ਲਾ ਲਾ, ਆਪਾਂ ਇੱਕੋ ਹੀ ਹੈ ਹਨਾ। ਉੱਥੋਂ ਚੱਕ ਲਿਆ ਗਜਨੀ, ਜਦੋਂ ਚੱਕ ਕੇ ਲਿਆਇਆ ਉੱਥੋਂ ਅਬਦਾਲੀ ਲਿਆਇਆ, ਹਾਂ ਗਜਨੀ ਦੀ ਬਾਜ਼ਾਰ 'ਚ ਵੇਚਦਾ ਹੁੰਦਾ ਸੀ, ਅਬਦਾਲੀ ਲਿਆਇਆ ਚੱਕ ਕੇ, ਸਿਉਣਾ ਲੁੱਟ ਲਿਆ, ਮੰਦਰਾਂ 'ਚੋਂ ਅੱਗ ਲਾਇਆ। ਤਾਂ ਮਰਹੱਟੇ ਲੜਾਕਾ ਕੌਮ ਸੀ ਇੱਕ ਸਿੱਖ, ਮਰਹੱਟਿਆਂ ਤੋਂ ਉਹ ਲੋਟ ਨਹੀਂ ਆ। ਮਰਹੱਟੇ ਅਕਾਲ ਤਖਤ ਤੇ ਸਰਦਾਰ ਜੱਸਾ ਸਿੰਘ ਆਹਲੂਵਾਲੀਏ ਕੋਲੇ ਪੇਸ਼ ਹੁੰਦੇ ਨੇ ਵੀ ਜੀ ਸਰਦਾਰ ਜੀ ਹੁਣ ਸਾਡੇ ਹੱਥੋਂ ਕੰਮ ਬਾਹਰ ਆ, ਹੁਣ ਤੁਸੀਂ ਸਾਂਭੋ। ਆਪਣਾ ਤਾਂ ਵੈਰ ਹੀ ਨਹੀਂ ਸੀ ਕੋਈ ਇਹਨਾਂ ਨਾਲ, ਜਿਵੇਂ ਗੁਰੂ ਗੋਬਿੰਦ ਸਿੰਘ ਦਾ ਕੋਈ ਵੈਰ ਨਹੀਂ ਸੀਗਾ। ਗੁਰੂ ਗੋਬਿੰਦ ਸਿੰਘ ਦਾ ਇੱਕ ਉਹ ਤਾਂ ਬਾਈ ਧਾਰ ਦੇ ਰਾਜਿਆਂ ਨੂੰ ਉਹ ਹੋਈ ਸੀ, ਪਹਾੜੀ ਵਾਲਿਆਂ ਨੂੰ। ਪਹਿਲਾਂ ਗੁਰੂ ਗੋਬਿੰਦ ਸਿੰਘ ਨਾਲ ਲੜੇ, ਬਾਅਦ ਚੋਂ ਮੁਗਲ ਹਕੂਮਤ ਨਾਲ ਜਾ ਰਲੇ ਹਨਾ। ਤਾਂ ਆਪਣਾ ਤਾਂ ਕੋਈ ਵੈਰ ਨਹੀਂ ਸੀ, ਉਹਨਾਂ ਦਾ ਲੰਘਣਾ ਸੀ ਰਾਹ 'ਚ, ਉਹ ਲੰਘ ਜਾਂਦਾ। ਤਾਂ ਉਹਨੇ ਜਦੋਂ ਫਰਿਆਦ ਕਰੀ ਵੀ ਸਾਡੀਆਂ ਭੈਣਾਂ ਲੁੱਟ ਲਿਆ, ਜੱਸਾ ਸਿੰਘ ਆਹਲੂ ਵਾਲਿਆਂ ਨੇ, ਬਘੇਲ ਸਿੰਘ ਵਰਗਿਆਂ, ਜੱਸਾ ਸਿੰਘ ਰਾਮਗੜ੍ਹੀਆ ਵਰਗਿਆਂ ਰਾਤ ਨੂੰ 12 ਵਜੇ ਵਾਲੀ ਕਹਾਵਤ ਬਣੀ ਹੈ, ਸ਼ਰਾਬ ਨਾਲ ਡੱਕੇ ਹੁੰਦੇ ਸੀ, ਹਮਲਾ ਕਰਕੇ ਨਾਲ ਤਾਂ ਭੈਣਾਂ ਹਨ ਸਾਲਾ ਸਿਉਣਾ। ਉਹਨਾਂ ਭੈਣਾਂ ਨੂੰ ਮਹਾਰਾਸ਼ਟਰ ਪੂਨੇ ਤੱਕ ਵਸਾ ਕੇ ਆਏ ਨੇ ਸਿੰਘ, ਆਪ ਛੱਡ ਕੇ ਆਏ ਨੇ ਭੈਣਾਂ ਬਣਾ ਕੇ। ਉਹ ਸਮੇਂ ਤਾਂ ਸਿੱਖੀ 12 ਵਜੇ ਦੀ ਉਹ ਹੈ, ਤਾਂ ਸਿੱਖੀ ਇੰਨੀ ਪ੍ਰਚਲਿਤ ਹੋਈ ਸੀ। ਸਿੱਖ ਨੂੰ ਹਰੇਕ ਕੁੜੀ ਜਦੋਂ ਸਰਦਾਰ ਕਿਤੇ ਬੱਸ 'ਚ ਬੈਠਾ ਉਹਦੀ ਭੈਣ ਸਮਝਦੀ ਸੀ। ਇਹ ਪੁਰਾਤਨ ਸਿੱਖੀ ਦੀ ਗੱਲ ਕਰ ਰਿਹਾ ਮੈਂ, ਅੱਜ ਤੋਂ 1984 1992 ਤੱਕ ਦੀ। ਅੱਜ ਕੱਲ੍ਹ ਤਾਂ ਪੱਗਾਂ 'ਚ ਸਿਰ ਫਸਾਏ ਨੇ ਲੋਕਾਂ ਨੇ, ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ ਹਨਾ। ਤੇ ਫੇਰ ਕੀ ਹੁੰਦਾ ਹੈ?
ਜਦੋਂ ਉਹ ਮੋੜ ਆਉਂਦੇ ਨੇ ਤਾਂ ਉਹਨੂੰ ਅਬਦਾਲੀ ਨੂੰ ਗੁੱਸਾ ਆਉਂਦਾ, ਅਬਦਾਲੀ ਪਹੁੰਚ ਜਾਂਦਾ। ਅਬਦਾਲੀ ਉੱਥੇ ਸੋਚਦਾ ਵੀ ਯਾਰ ਮੈਨੂੰ ਇਹ ਕੌਮ ਨੇ ਹਰਾਇਆ, ਮੈਂ ਇਹਨਾਂ ਤੋਂ ਬਦਲਾ ਲੈਣਾ। ਤਾਂ ਉਹ ਤਿਆਰੀ ਕਰਦਾ। ਉਦੋਂ ਆਪਣੇ ਸਿੱਖ ਵੀ ਗਦਾਰ ਹੁੰਦੇ ਨੇ, ਮੈਨੂੰ ਨਾਂ ਵੀ ਯਾਦ ਹੈ, ਇੱਕ ਹਰੀ ਸਿੰਘ ਪੰਡਤ ਹੁੰਦਾ, ਦੋ ਸਰਦਾਰ ਹੁੰਦੇ ਨੇ, ਉਹ ਇੱਥੇ ਅਬਦਾਲੀ ਦੇ ਟਟੂਏ ਹੁੰਦੇ ਨੇ, ਤਾਂ ਸਿੱਖ ਸਰਬੱਤ ਖਾਲਸਾ ਕਰਦੇ ਨੇ। ਜਦੋਂ ਇਹ ਛੇਵਾਂ ਹਮਲੇ ਦੀ ਤਿਆਰੀ ਕਰਦਾ, ਉੱਥੇ ਸਿੱਖਾਂ ਨੂੰ ਵੀ ਸੂਹ ਆ ਜਾਂਦੀ ਆ, ਸਿੱਖ ਉਹਨਾਂ ਦਾ ਸੋਧਾ ਲਾਉਣਾ ਚਾਹੁੰਦੇ ਨੇ, ਉਹ ਵੀ ਹੁਣ ਵਾਲਾ ਕੰਮ ਯਾਰ ਸੇਮ। ਤਾਂ ਉਹ 2 ਦਿਨ ਪਹਿਲਾਂ ਅੱਪੜ ਜਾਂਦਾ ਸਿੱਖ ਇੱਥੋਂ ਬੀਕਾ ਤੋਂ 40,000 ਸਿੱਖ ਇੱਕ ਦਿਨ ਚ ਮਾਰਿਆ ਸੀ। ਭਜੰਗੀ ਸੀ ਸਿੱਖਾਂ ਕੋਲੇ ਵਿਚਾਲੇ, ਬੱਚੇ ਮਾਈਆਂ, ਬੱਚਿਆਂ ਨੂੰ ਵਿਚਾਲੋਂ ਫੜ ਫੜ ਪਾੜਿਆ ਸੀ ਤੇ 2000 ਸ਼ੌਰ ਚ ਵੜ ਗਏ ਸੀ। ਕਿੱਕਰਾਂ ਹੁੰਦੀਆਂ ਪਹਾੜੀ ਉਹ ਜ਼ਮਾਨੇ 'ਚ, ਹਨਾ। ਆਹੀ ਕੁੱਪਰ ਹੇੜੇ ਦੀ ਤਾਂ ਗੱਲ ਹੈ, ਆਹ ਸਾਰੀ 200 300 200 ਸਾਲ ਪੁਰਾਣੀ ਗੱਲ ਹੈ, 1700 ਵਾਲਾ 200 250 ਹੋਊਗੀ। ਉਹੀ ਕੰਮ ਹੁਣ ਉਹੀ ਜ਼ੁਲਮ ਨਿਊ ਢੰਗ ਨਾਲ ਹੋ ਰਿਹਾ। ਮਾਵਾਂ ਭੈਣਾਂ ਸਭ ਦੀਆਂ ਸਾਂਝੀਆਂ ਨੇ ਯਾਰ, ਕੀ ਕੁਛ ਹੋ ਰਿਹਾ। ਇੱਕ ਪਾਸੇ ਤਾਂ ਤੁਸੀਂ ਸਮਝੌਤਾ ਕਰ ਰਹੇ ਹੋ, ਇੱਕ ਪਾਸੇ ਤਾਂ ਤੁਸੀਂ ਆਟੇ ਦੀਆਂ ਬਣਾ ਬਣਾ ਕੇ ਗਾਵਾਂ ਭੇਜੀ ਜਾਂਦੇ ਹੋ, ਇੱਕ ਪਾਸੇ ਤੁਸੀਂ ਪਰਚੇ ਕੱਟੀ ਜਾਂਦੇ ਹੋ, ਹਮਲਾ ਕਰੀ ਜਾਂਦੇ ਹੋ ਬਾਅਦ ਚ ਪਿੱਛੋਂ ਜਵਾਕਾਂ। ਹੁਣ ਯਾਰ ਇਹਦੇ ਉੱਤੇ ਕੀ ਹੋਣਾ ਹੈ, ਕਿਹਨੂੰ ਕਹੀਏ, ਇਹ ਕਿਹਦੀ ਕਹਾਣੀ ਹੈ? ਇਹ ਹੁਣ ਪੰਜਾਬ ਸਾਰਾ ਵਿਰੁੱਧ ਹੋ ਰਿਹਾ। ਆ ਪੰਜਾਬੀ ਹੈ ਸੀਐਮ, ਕੋਈ ਬਾਹਰੋਂ ਨਹੀਂ ਆਇਆ, ਕੈਨੇਡਾ USA ਚੋਂ ਨਹੀਂ ਆਇਆ। ਇਹ ਜੋ ਪੰਜਾਬ ਲਈ ਅਸੀਂ ਕੁਛ ਕੁ ਲੋਕ ਲੜ ਰਹੇ ਹਾਂ, ਤੁਸੀਂ ਵੀ ਵਿੱਚ ਸ਼ਾਮਲ ਹੋ ਇਹਨਾਂ ਦੇ, ਬਕਿਆਊ ਮੀਡੀਆ ਤਾਂ ਬਹੁਤ ਹੈ, ਤੁਹਾਡੇ ਵਰਗੇ ਥੋੜ੍ਹੇ ਨੇ, ਹਨਾ। ਤਾਂ ਫਿਰ ਇਹ ਇਹਨਾਂ ਤੇ ਹੀ ਕਿਉਂ ਜ਼ੁਲਮ ਕਰ ਰਿਹਾ? ਇਹਨਾਂ ਨੂੰ ਮੁੜ ਕੁੜ ਕੇ ਕਦੇ ਮੈਨੂੰ ਫੜ ਲਿਆ, ਕਦੇ ਉਹਨੂੰ ਫੜ ਲਿਆ, ਕਦੇ ਉਹਨੂੰ ਫੜ ਲਿਆ, ਕਦੇ ਉਹਨੂੰ ਫੜ ਲਿਆ, ਇਹੀ ਚਾਰ ਕੁ ਬੰਦੇ ਨੇ। ਹੁਣ ਜਿਹੜਾ ਇਹ ਪਰਚਾ ਪਾਇਆ, ਇਹ ਡਰਾਉਣ ਵਾਸਤੇ ਪਾਇਆ ਵੀ ਕੰਪਰੈਸ ਕਰਦਾ ਇਹਨਾਂ ਨੂੰ ਵੀ ਲੋਕ ਡਰ ਜਾਣ, ਵੀ 170 ਬੰਦੇ। ਲੋਕ ਡਰਦੇ ਨਹੀਂ, ਜਿੰਨਾ ਸਪਰਿੰਗ ਹੈ, ਪੰਜਾਬੀ ਸਪਰਿੰਗ ਹੈ। ਜਦੋਂ ਉਹੀ ਉਦੋਂ ਮੀਰ ਮੰਨੂ ਦਾ ਸੀ ਨਾ, ਮੀਰ ਮੰਨੂ ਨੇ ਸਿਰਾਂ ਦੇ ਮੁੱਲ ਪਾਏ ਸੀ ਉਦੋਂ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ, ਉਦੋਂ ਆਪਣੇ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਸਾਨੂੰ ਵੱਢਦਾ ਸੀ ਦੂਣ ਸਵਾਏ ਹੋਏ, ਵੀ ਅਸੀਂ ਪੱਠੇ ਐ, ਵੀ ਪੱਠੇ ਦੂਣ ਸਵਾਏ ਹੋ ਜਾਂਦੇ ਨੇ, ਵੀ ਜਿੰਨੇ ਮਰਜ਼ੀ ਵੱਢ ਲੈ, ਜਿੰਨੇ ਮਰਜ਼ੀ ਸਿਰਾਂ ਦਾ ਮੁੱਲ ਪਾ ਲੈ। ਉਦੋਂ ਸਿਰਾਂ ਦੇ ਮੁੱਲ ਪਾਏ ਸੀ, ਇਹਨੇ ਢੇਰ ਲਾਤਾ ਸੀ, ਕਹਿੰਦਾ ਇਹਨੇ ਪਤਾ ਨਹੀਂ 100 ਮੋਹਰ ਰੱਖੀ ਸੀ, ਫਿਰ ਉਹਨੇ 200 ਮੋਹਰ ਕਰੀ ਸੀ ਫਰੁੱਖਸ਼ੀਰ ਬਾਦਸ਼ਾਹ ਦੇ ਭੇਟ ਕਰਨ ਵੇਲੇ, ਕਹਿੰਦਾ ਗੱਡਾ ਭਰ ਕੇ ਲਿਆਓ, ਫੇਰ ਨਹੀਂ ਸਿੱਖ ਮੁੱਕੇ। ਹੁਣ ਉੱਥੇ ਆ ਗਿਆ ਇਹ ਉਸ ਗੱਲ ਤੇ। ਯਾਰ ਜ਼ੁਲਮ ਤਾਂ ਜੋ ਪੰਜਾਬੀ ਹੈ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਕਿਸੇ ਵੀ ਧਰਮ ਦਾ। ਹੁਣ ਮੈਂ ਤਾਂ ਤੇਰੇ ਚੈਨਲ ਨਾਲ ਇੱਕ ਅਪੀਲ ਕਰਦਾ, ਜਿੰਨੀਆਂ ਰਾਜਸੀ ਪਾਰਟੀਆਂ ਨੇ, ਦੂਜੀਆਂ ਰਾਜਨੀਤਿਕ ਸਾਰੀਆਂ A to Z, ਸਾਰੇ ਮਤਭੇਦ ਭੁਲਾਉਣ। ਆਮ ਲੋਕ, ਆਮ ਇਨਸਾਨ ਪਿੰਡਾਂ 'ਚ ਵੱਸਦੇ, ਚਾਹੇ ਉਹ ਕਿਸੇ ਪਾਰਟੀ, ਹੁਣ ਐਦੂੰ ਉੱਤੇ ਸ਼ਰਮ ਦੀ ਗੱਲ ਕੁਛ ਨਹੀਂ। ਜੇ ਤੁਸੀਂ ਹੁਣ ਵੀ ਹਉਮੈਬਾਦ ਨਾ ਛੱਡੋਗੇ, ਹੁਣ ਵੀ ਗਲਤ ਬੋਲੋਗੇ, ਤਾਂ ਭਾਈ ਤੁਹਾਡੀ ਮਰਜ਼ੀ ਹੈ, ਫਿਰ ਭੁਗਤ ਲਿਓ। ਆਉਣ ਵਾਲਾ ਟਾਈਮ ਫਿਰ ਭੁਗਤ ਲਿਓ, ਕਿਉਂਕਿ ਇਹ ਕਿਸੇ ਨੂੰ ਰਾਹ ਪੱਧਰਾ ਕਰਕੇ ਦੇਣ ਦੀ ਤਿਆਰੀ ਹੈ। ਮੈਂ ਐਲਾਨ ਕਰਦਾ ਤੈਨੂੰ, ਵੱਡੀਆਂ ਵੱਡੀਆਂ ਦਾੜ੍ਹੀਆਂ ਵਾਲੇ, ਪੱਗਾਂ 'ਚ ਫਸਾਏ ਸਿਰ ਵਾਲੇ ਬੀਜੇਪੀ 'ਚ ਜਾਂਦੇ ਦਿਖਾਊਂਗਾ।
ਇਹ ਚੱਕਰ ਹੈ, ਇਹ ਰਾਹ ਪੱਧਰਾ ਕਰਕੇ ਦੇਣ ਦੀ ਤਿਆਰੀ ਹੈ। ਜਾਂ ਤਾਂ ਇਹ ਬੀ ਟੀਮ ਹੈ, ਜੇ ਫਿਰ ਇਹ ਬੀ ਟੀਮ ਨਹੀਂ, ਫਿਰ ਇਹ ਕਹੇ ਪੀਪੀਐਸ ਪੰਜਾਬ ਪੁਲਿਸ ਤਾਂ ਇਹਦੇ ਅੰਡਰ ਹੈ, ਜੇ ਆਈਪੀਐਸ ਇੰਡੀਅਨ ਪੈਨਲ ਕੋਡ ਥੱਲੇ ਹੈ, ਪੀਪੀਐਸ ਤਾਂ ਇਹਦੇ ਅੰਡਰ ਹੈ ਨਾ। ਥਾਣੇ ਦਾ ਐਸਐਚਓ ਤਾਂ ਉਹਨਾਂ ਨੂੰ ਹੁਕਮ ਜਾਰੀ ਕਰੇ ਵੀ ਤੁਸੀਂ ਇੱਕ ਵਾਰ ਸਮਝੌਤਾ ਕਰੀ ਜਾਂਦੇ ਹੋ ਯਾਰ। ਇੱਕ 7:30 ਸਮਝੌਤਾ ਹੋਇਆ ਸੀ ਤੇ 5:39 ਤੇ ਤੁਸੀਂ, ਮੈਂ ਪਹੁੰਚ ਗਿਆ ਸੀ ਉੱਥੇ, ਫੋਨ ਬੰਦ, ਮੈਂ ਆਪਦੀ ਮਾਤਾ ਨੂੰ ਲੈਣ ਗਿਆ ਸੀ, ਮੈਨੂੰ ਮੈਂ ਕਿਹਾ ਧਰਨੇ ਸਟੇਜ ਤੇ ਜਾਇਆ ਮੈਂ ਨਾਲ ਯਾਰ। ਹੁਣ ਉਦੋਂ 7:30 ਵਜੇ ਤੋਂ ਹਟ ਗਏ, ਮੈਂ ਤਾਂ ਹਟ ਗਈ, ਕਮਾਲ ਹੋ ਗਈ, ਕਿਵੇਂ ਹਟ ਗਏ? ਮੈਂ ਫੋਨ ਕਰਕੇ ਲੋਕੇਸ਼ਨ ਭੱਜ ਗਿਆ ਉਹ। ਜਦੋਂ ਮੈਂ ਉੱਥੇ ਗਿਆ ਤਾਂ ਸੁੰਨ ਸਰਾਂ, ਮੈਨੂੰ ਪੁਲਿਸ ਵਾਲੇ ਕਹਿੰਦਾ ਕਿੱਧਰ? ਮੈਂ ਕਿਹਾ ਬਈ ਕਿਵੇਂ? ਕਹਿੰਦੇ ਤਾਂ ਨਿਬੜ ਗਿਆ, ਜਾ ਭੱਜ ਵਾਪਸ। ਤੇ ਮੈਂ ਮੇਰੀ ਮਾਤਾ ਭਾਲੀ। 7:30 ਵਜੇ ਦਾ ਉੱਥੇ ਕੰਮ ਨਿਬੜ ਗਿਆ। ਲੋਕ ਡਾਂਗਾਂ ਖਾ ਕੇ ਆਏ, ਟਰੈਕਟਰ ਬਣਾ ਕੇ ਆਏ, ਕਿਵੇਂ ਆਏ, ਕਿਵੇਂ ਹੱਥ ਪੱਲੇ ਬੰਨੇ। ਹੁਣ ਜਾਂ ਤਾਂ ਇਹਨਾਂ ਦੀ ਚਾਲ ਹੈ ਵੀ ਲੋਕ ਫੇਰ ਨਾ ਆਉਣ, ਇਹ ਇਕੱਠੇ ਨਾ ਹੋਣ। ਇੱਕ ਵਾਰ ਤਾਂ ਦਿੱਲੀ ਪਹਿਲਾਂ ਜਾਏ, ਹੁਣ ਉਹ ਦਿੱਲੀ ਵਾਲਿਆਂ ਨੂੰ ਡਰ ਆ ਵੀ ਇਹਨਾਂ ਦਾ ਕੀ ਪਤਾ ਇਕੱਠੇ ਹੋ ਕੇ ਰੋਏ ਕਾਂਵਲੇ ਬੂਟਾ ਇੱਧਰ ਨੂੰ ਆ ਜਾਣ। ਤਾਂ ਇਹ ਛੋਟੇ ਛੋਟੇ ਟੋਟਿਆਂ 'ਚ ਆਪਾਂ ਨੂੰ ਅੱਡੋ ਫਾਟੀ ਕਰ ਰਹੇ ਨੇ। ਇਹ ਚੀਜ਼ਾਂ ਨੂੰ ਸਮਝੋ, ਇਹ ਚਾਲਾਂ ਨੂੰ ਸਮਝੋ। ਕੋਈ ਵੀ ਫੈਸਲਾ ਲੈਣਾ ਹੈ ਸਰਬ ਸਾਂਝੀਵਾਲਤਾ ਦਾ, ਅਕਾਲ ਤਖਤ ਸਾਹਿਬ ਨੂੰ ਮੱਥੇ ਰੱਖ ਕੇ, ਸਿਰ ਮੱਥੇ ਰੱਖ ਕੇ, ਕੇਸਰੀ ਝੰਡੇ ਨੂੰ ਜਾਣ ਕੇ। ਨੀਲਾ ਰੰਗ ਗੁਰੂ ਗੋਬਿੰਦ ਸਿੰਘ ਨੇ ਕਿਉਂ ਦਿੱਤਾ ਆਪਾਂ ਨੂੰ? ਨੀਲਾ ਰੰਗ ਆਪਾਂ ਉਹਦੇ ਰੰਗਾਂ ਦੂਰ, ਨੀਲਾ ਰੰਗ ਗੁਰੂ ਗੋਬਿੰਦ ਸਿੰਘ ਦੇਣ ਦਾ ਕਾਰਨ ਇੱਕ ਹੈ, ਗਾੜ੍ਹਾ ਰੰਗ ਹੈ, ਝੁਕਦਾ ਨਹੀਂ। ਅੱਪਰ ਬੋਡੀ ਦੀਆਂ ਸਾਰੀਆਂ ਬਿਮਾਰੀਆਂ ਨੀਲੇ ਰੰਗ ਨਾਲ ਦੂਰ ਹੁੰਦੀਆਂ ਨੇ। ਤੂੰ ਓਸ਼ੋ ਪੜ੍ਹ ਲੈ। ਗੁਰੂ ਗੋਬਿੰਦ ਸਿੰਘ ਨੇ ਆਪਣਾ ਬ੍ਰਹਮ ਕਵਚ ਕਿਉਂ ਦਿੱਤਾ? ਬਾਣੀ ਬ੍ਰਹਮ ਕਵਚ ਦੀ। ਉਹ ਚੀਜ਼ਾਂ ਆਪਾਂ ਸਿੱਖਦੇ ਨਹੀਂ, ਪੜ੍ਹਦੇ ਨਹੀਂ, ਪੁਰਾਤਨ ਆਪਾਂ ਭੁੱਲ ਜਾਂਦੇ ਆ, ਨਵਾਂ ਆਪਾਂ ਯਾਦ ਕਰ ਲੈਂਦੇ ਆ। ਹੁਣ ਕੱਲ੍ਹ ਮੈਂ ਕੱਲ੍ਹ ਹੀ ਤਰੀਕ ਭੁਗਤ ਕੇ ਆਇਆ ਹੈਗਾ, ਮੈਂ ਪੋਸਟ ਵੀ ਪਾਈ ਆ ਵੀ ਮੈਂ ਕੇਕ ਕਟਿੰਗ। ਕਿਸੇ ਨੇ ਪੁੱਛਿਆ ਵੀ ਝੋਟੇ ਕਾਹਦਾ ਪਰਚਾ ਤੇਰੇ ਤਾਂ ਕੈਂਸਲ ਕਰੇ ਸੀ,
ਬਿਲਕੁਲ ਉਹ ਚੀਜ਼ ਜ਼ਰੂਰ।
ਹਨਾ? ਉਹ ਚੀਜ਼ਾਂ ਜ਼ਰੂਰਤ ਹੈ ਆਪਾਂ ਨੂੰ ਇਕੱਠਾ ਇੱਕ ਸੂਈ 'ਚ ਰਹਿ ਕੇ ਲੜਨ ਦੀ ਜ਼ਰੂਰਤ ਹੈ। ਹੁਣ ਯਾਰ ਮਨਿੰਦਰ ਜੋ ਤੁਸੀਂ ਵੀ ਬੋਲਦੇ ਹੋ, ਤੁਸੀਂ ਵੀ ਖਬਰਾਂ ਚਲਾਉਂਦੇ, ਕੱਲ੍ਹ ਨੂੰ ਤੁਹਾਡੇ ਤੇ ਵੀ ਆਫਤ ਆ ਸਕਦੀ ਹੈ। ਤੁਹਾਡੇ ਪੱਤਰਕਾਰਾਂ ਨੂੰ ਧੱਕੇ ਤਾਂ ਮਾਰਤੇ, ਹੋਰ ਇਹਦੇ ਉੱਤੇ ਕੀ ਹੋਊ?
ਬਿਲਕੁਲ।
ਬਕਿਆਊ ਮੀਡੀਆ ਸ਼ਰਮ ਕਰ ਲੈ, ਤੇਰੇ ਚੈਨਲ ਸਿੱਧ ਮੇਰਾ ਕਰ ਲੋ ਉਸ ਕਰਨਾ, ਮੇਰੇ ਸਾਰੇ ਟੱਬਰ ਨੂੰ ਮਾਰ ਦੋ ਯਾਰ, ਗੱਲ ਮੁਕਾਓ, ਅਸੀਂ ਬੋਲੂ ਨਹੀਂ ਯਾਰ। ਮੈਨੂੰ ਬੰਦ ਕਰ ਦੇਣਗੇ, ਮੇਰਾ ਪਿਓ ਮੈਥੋਂ ਦੁੱਗਣਾ ਬੋਲੂ, ਮੇਰੇ ਪਿਓ ਨੂੰ ਬੰਦ ਕਰਾਂਗੇ ਮੇਰੀ ਮਾਂ ਦੁੱਗਣਾ ਬੋਲੂ, ਫਿਰ ਮੇਰੀ ਸਿੰਘਣੀ ਬੋਲੂ, ਮੇਰੇ ਬੱਚੇ ਹੀ ਬੋਲਣਗੇ। ਮੇਰੀ ਜਿੰਨੀ ਟੀਮ ਹੈ ਸਾਰੀ A to Z ਉਹ ਵੀ ਪੂਰੀ ਸੂਈ ਦੇ ਨੱਕੇ ਵਾਲੇ ਮੇਰੇ ਨਾਲ ਬਚਪਨ ਤੋਂ ਖੜੇ ਨੇ। 20-20 ਪਰਚੇ ਉਹ ਕਿਹੜਾ ਮੇਰੇ ਨਵੇਂ ਯਾਰ ਨੇ, ਕੋਈ ਯੂਟਿਊਬਰ ਜਾਂ ਫੇਸਬੁੱਕ ਵਾਲੇ ਨੇ, ਮੇਰੇ ਯਾਰ ਨੇ ਉਹ, ਮੇਰੇ ਨਾਲ ਗੋਲੀਆਂ ਖਾਧੀਆਂ ਨੇ, ਮਾਰੀਆਂ ਨੇ, ਉਹ ਤਾਂ ਮੇਰੇ ਪਿੱਛੇ ਮਰਨਗੇ ਵੀ। 40 ਬੰਦੇ ਤਾਂ ਉਹੀ ਨੇ, ਬਾਕੀ ਪਿੰਡਾਂ 'ਚ ਗਏ ਆ ਇਹਨਾਂ 'ਚ ਮੈਂ। ਚਲੋ ਲੋਕ ਤਾਂ ਨਹੀਂ ਖਰ ਭੁੱਲ ਜਾਂਦੇ ਨੇ, ਹਨਾ, ਇਹ ਤਾਂ ਯਾਦ ਨਹੀਂ ਰੱਖਦੇ ਵੀ ਸਾਡੇ ਪਿੰਡ 'ਚ ਆਇਆ ਸੀ, ਹਾਲ ਹੀ ਪੁੱਛ ਲਓ ਬੰਦੇ ਦਾ ਹੈਂ। ਪਰ ਆਪਾਂ ਲੋਕਾਂ ਪਿੱਛੇ ਲੜਨਾ ਯਾਰ, ਜੁਗਨੂ ਜਗਾਉਣਾ ਹੈ। ਯਾਦ ਕਰੋ ਜੁਗਨੂਆਂ ਨੂੰ, ਪੁਰਾਣੇ ਆਪਾਂ ਨੂੰ ਯਾਰ ਭਗਤ ਸਿੰਘ ਵਰਗੇ ਜੁਗਨੂ ਹੀ ਸੀ, ਹੈਂ, ਊਧਮ ਸਿੰਘ ਜੁਗਨੂ ਹੀ ਸੀ। ਲੋਕ ਤਾਂ ਉਦੋਂ ਵੀ ਵੱਸਦੇ ਸੀ, ਉਹਨਾਂ ਨੂੰ ਕੀ ਫਾਂਸੀਆਂ ਚੜ੍ਹਨ ਦੀ ਲੋੜ ਸੀ? ਉਦੋਂ ਵੀ ਲੋਕ ਨੌਕਰੀਆਂ ਕਰਦੇ ਸੀ, ਉਦੋਂ ਵੀ ਜ਼ੁਲਮ ਹੋਏ ਸੀ ਉਹਨਾਂ ਦੇ ਪਰਿਵਾਰਾਂ ਦੇ, ਖਾੜਕੂਵਾਦ ਵੇਲੇ ਵੀ ਜ਼ੁਲਮ ਹੋਏ ਸੀ, ਲੋਕ ਤਾਂ ਉਦੋਂ ਵੀ ਵੱਸਦੇ ਸੀ, ਉਦੋਂ ਵੀ ਨੌਕਰੀਆਂ ਕਰਦੇ ਸੀ। ਹੁਣ ਮੈਨੂੰ ਕੀ ਲੋੜ ਹੈ? ਹੁਣ ਲੋਕ ਤਾਂ ਹੋਰ ਵੀ ਬਥੇਰੇ, ਨਸ਼ੇ ਦਾ ਹਰੇਕ ਦਾ ਜਵਾਕ ਹੀ ਕਰੀ ਜਾਂਦਾ, ਮੈਨੂੰ ਕੀ ਲੋੜ ਹੈ ਬੈਰ ਪਾਉਣ ਦੀ? ਮੇਰਾ ਹਰੇਕ ਬੰਦੇ ਨਾਲ ਬੈਰ ਹੈ। ਪੁਲਿਸ ਵਾਲੇ ਥਾਣੇ 'ਚ ਫੜ ਕੇ ਕਹਿ ਦਿੰਦੇ ਨੇ ਤੁਸੀਂ ਝੋਟੇ ਦਾ ਕੰਮ ਕਰ ਦੋਗੇ ਯਾਰ, ਦੂਜੇ ਦਿਨ ਬਾਹਰ ਆ ਜਾਂਦੇ। ਫਿਰ ਮੈਨੂੰ ਫੋਕਿਆਂ ਦਲੀਲਾਂ, ਝੋਟੇ ਕੋਈ ਬੰਦਾ ਦੱਸ ਦੇ ਨਸ਼ਾ ਵੇਚਦਾ ਹੋਇਆ, ਇੱਥੇ ਇੱਟਾਂ ਮਾਰੀਆਂ ਸੀ, ਕੱਲ੍ਹ ਦਾ ਬਾਹਰ ਆਇਆ ਹੋਇਆ।
ਕਿਹਦੀ ਮਾਂ ਨੂੰ ਮਾਸੀ ਆਖੀ ਹੈ?
ਬਹੁਤ ਧੰਨਵਾਦ ਬਾਈ।
ਸ਼ੁਕਰੀਆ ਬਾਈ ਤੇਰਾ, ਜਿਉਂਦਾ ਵਸਦਾ ਰਹਿ।